ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਲੇਡੀ ਸੂਟ ਦਾ ਹੀ ਹੈ ਨਾ, ਕਿਉਂਕਿ ਬਹੁਤ ਸਾਰੇ ਭੈਣਾਂ ਦੇ ਜਿਹੜੇ ਕਮੈਂਟ ਆਉਂਦੇ ਆ, ਉਹ ਲੇਡੀ ਸੂਟਾਂ ਬਾਰੇ ਜ਼ਿਆਦਾ ਜਾਣਨਾ ਚਾਹੁੰਦੀਆਂ ਭੈਣਾਂ ਵੀ ਬਾਈ ਸਾਨੂੰ ਲੇਡੀ ਸੂਟਾਂ ਦੀਆਂ ਵੀਡੀਓ ਵੱਧ ਤੋਂ ਵੱਧ ਪਾਇਆ ਕਰੋ, ਕਿਉਂਕਿ ਬਹੁਤ ਤਰ੍ਹਾਂ ਦੇ ਸੂਟ ਆਉਂਦੇ ਆ ਹਨਾ। ਅੱਜ ਆਪਣੇ ਕੋਲੇ ਹੋਰ ਤਰ੍ਹਾਂ ਦਾ ਸੂਟ ਆਇਆ ਸਰਦੀਆਂ ਵਾਲਾ, ਕੋਈ ਬਾਹਰਲੀ ਕੰਟਰੀ ਦੇ ਵਿੱਚ ਭੈਣਾਂ ਆਈਆਂ ਹੋਊਗੀਆਂ, ਕਿਉਂਕਿ ਉਧਰ ਠੰਡ ਹੋਊਗੀ ਤਾਂ ਕਰਕੇ ਉਹ ਸਰਦੀ ਵਾਲੇ ਸੂਟ ਅਜੇ ਵੀ ਸਵਾ ਰਹੇ ਆ ਹਨਾ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਨੀਚੇ ਤੋਂ ਸ਼ੁਰੂ ਕਰਦੇ ਹਾਂ ਆਪਾਂ। ਆਹ ਜਿਹੜੀ ਇੰਟਰਲੌਕ ਕੀਤੀ ਹੁੰਦੀ ਆ ਹਨਾ, ਜਿਵੇਂ ਕੰਨੀ ਕਰਦੇ ਉਵੇਂ ਤੁਸੀਂ ਭੈਣੋ ਇੰਟਰਲੌਕ ਕੱਢਣੀ ਹੁੰਦੀ ਆ ਸੂਟ ਦੀ, ਨਹੀਂ ਇਹ ਖਿੱਚ ਮਾਰਦੀ ਆ ਤਾਂ ਆਪਣਾ ਜਿਹੜਾ ਆਹ ਚੀਜ਼ ਹੈ ਨਾ, ਲਾਈਨਿੰਗ ਇਹ ਮਿਲਦੀ ਨਹੀਂ। ਪਹਿਲਾਂ ਇਹਨੂੰ ਕੱਟ ਦਿਆ ਕਰੋ ਹਨਾ ਲੋੜ ਮੁਤਾਬਕ, ਇਹ ਆਪਾਂ ਨੇ ਨਹੀਂ ਰੱਖਣੀ। ਇਹਨੂੰ ਲਾ ਦੇਣਾ ਇਸ ਤਰ੍ਹਾਂ, ਫਿਰ ਉਸ ਤੋਂ ਬਾਅਦ ਆਪਾਂ ਦੇਖਾਂਗੇ ਵੀ ਇਹਦੀ ਕਿਵੇਂ ਹੈ। ਆਹ ਚੀਜ਼ ਇਹਦੀ ਬਣੀ ਹੋਈ ਆ ਅੱਗੇ ਫਰੰਟ ਤੇ, ਤਾਂ ਆਪਾਂ ਇਹਦਾ ਸੈਂਟਰ ਕਰਕੇ ਫਿਰ ਸ਼ੁਰੂ ਕਰਨਾ ਸੂਆਂ ਸਾਂਗਾਂ ਲਾ ਕੇ ਚੰਗੀ ਤਰ੍ਹਾਂ, ਠੀਕ ਆ। 1-2 ਮਿੰਟ ਜਾਣੀ ਵੱਧ ਲੱਗਦੇ ਆ ਚੀਜ਼ ਸੈੱਟ ਕਰਨ ਤੇ, ਤਾਂ ਕਾਹਲੀ ਬਿਲਕੁਲ ਨਹੀਂ ਕਰਨੀ, ਬਿਲਕੁਲ ਧਿਆਨ ਦੇ ਨਾਲ ਫੁੱਲ ਦੇ ਉੱਪਰ ਫੁੱਲ ਕਰਕੇ ਫਿਰ ਸ਼ੁਰੂ ਕਰਿਆ ਕਰੋ ਵੀਡੀਓ ਕੱਟਣਾ। ਵੀਡੀਓ ਆਪਾਂ ਬਣੀ ਜਾਂਦੀ ਨਾਲ ਨਾਲ ਹਨਾ, ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਹਨਾ ਕਿਸੇ ਭੈਣ ਨੂੰ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਤਾਂ ਕਿ ਮੈਨੂੰ ਪਤਾ ਲੱਗਦਾ ਰਹਿੰਦਾ ਵੀ ਕਿੱਥੋਂ ਕਿਸੇ ਚੀਜ਼ ਦਾ ਪਤਾ ਤੁਹਾਨੂੰ ਨਹੀਂ ਲੱਗਦਾ। ਬਿਲਕੁਲ ਇਹਨੂੰ ਆਪਾਂ ਧਿਆਨ ਦੇ ਨਾਲ ਸੈੱਟ ਕਰ ਲੈਣਾ ਫੁੱਲ ਦੇ ਉੱਪਰ ਫੁੱਲ, ਤਾਂ ਕਿ ਇੱਧਰ ਉੱਧਰ ਨਾ ਜਾਵੇ। ਇਸ ਤਰ੍ਹਾਂ ਟੋਹ ਕੇ ਨਹੁੰ ਦੇ ਨਾਲ ਨਿਸ਼ਾਨੀ ਲਾ ਲਿਆ ਕਰੋ। ਪੂਰਾ ਬਿਲਕੁਲ ਬਰੀਕੀ ਦੇ ਵਿੱਚ ਜਾਇਆ ਕਰੋ ਕੰਮ ਦੀ, ਤੇ ਨਹੀਂ ਪਾਉਣ ਤੋਂ ਬਾਅਦ ਅਗਲਾ ਫਿਰ ਤੁਹਾਡੇ ਕੋਲੇ ਸੂਟ ਚੱਕ ਕੇ ਆ ਜਾਂਦਾ, ਸੂਟ ਆਪਣੇ ਪੱਲੇ ਪੈ ਜਾਂਦਾ, ਡਰ ਰਹਿੰਦਾ। ਬਿਲਕੁਲ ਧਿਆਨ ਦੇ ਨਾਲ ਸਾਰਾ ਸੈੱਟ ਕਰਕੇ 5-5 6-6 ਵਾਰੀ ਦੇਖ ਲਿਆ ਕਰੋ ਇੱਕ ਇੱਕ ਚੀਜ਼ ਨੂੰ ਬਰੀਕੀ ਵਿੱਚ ਜਾ ਕੇ ਵੀ ਆਪਣਾ ਸਹੀ ਆ ਰਿਹਾ ਇਹ, ਕਿਉਂਕਿ ਸੂਟ ਹੀ ਅੱਜ ਕੱਲ੍ਹ ਇਸ ਤਰ੍ਹਾਂ ਦੇ ਆਉਂਦੇ ਹਨਾ, ਹਰ ਇੱਕ ਸੂਟ ਅਲੱਗ-ਅਲੱਗ ਤਰ੍ਹਾਂ ਦਾ ਆਉਂਦਾ ਹੈ। ਬਿਲਕੁਲ ਆਪਾਂ ਨੂੰ ਸੈੱਟ ਕਰਕੇ ਨਾ ਫਿਰ ਨਿਸ਼ਾਨ ਚੱਕਾਂਗੇ, ਓਨਾ ਚਿਰ ਨਿਸ਼ਾਨ ਨਹੀਂ ਚੱਕਦੇ। ਬਾਕੀ ਜਿਹੜੇ ਮੇਰੇ ਭਰਾ ਨਵੇਂ ਆ ਚੈਨਲ ਤੇ ਜਾਂ ਭੈਣਾਂ ਹਨਾ, ਉਹ ਚੈਨਲ ਨੂੰ ਨਾ ਸਬਸਕ੍ਰਾਈਬ ਕਰ ਲਓ, ਤਾਂ ਕਿ ਇਹੋ ਜਿਹੀਆਂ ਵੀਡੀਓ ਤੁਹਾਡੇ ਕੋਲੇ ਡੇਲੀ ਆ ਸਕਣ। ਚੈਨਲ ਨੂੰ ਜਦ ਤੱਕ ਆਪਾਂ ਸਬਸਕ੍ਰਾਈਬ ਨਹੀਂ ਨਾ ਕਰਦੇ, ਘੰਟੀ ਨੂੰ ਵਜਾਉਂਦੇ ਨਹੀਂ, ਆਲ ਵਾਲੇ ਬਟਨ ਤੇ ਸੈੱਟ ਨਹੀਂ ਕਰਦੇ, ਤਾਂ ਉਹ ਨਵੀਂ ਵੀਡੀਓ ਨਹੀਂ ਆਪਣੇ ਕੋਲੇ ਆਉਂਦੀ। ਇਹ ਤਾਂ ਕੁਦਰਤੀ ਆਪਣੇ ਕੋਲ ਚੱਲਦੀ ਫਿਰਦੀ ਵੀਡੀਓ ਆ ਜਾਂਦੀ ਆ। ਫਿਰ ਜੇ ਤੁਸੀਂ ਚਾਹੁੰਦੇ ਹੋ ਵੀ ਰੋਜ਼ ਜਿਹੜੀ ਵੀਡੀਓ ਮੈਂ ਪਾਉਣਾ ਗਾ ਤੁਹਾਡੇ ਕੋਲ ਡੇਲੀ ਆ ਜਾ ਕਰੇ ਹਨਾ, ਤਾਂ ਤੁਹਾਡੇ ਕੰਮ ਦੇ ਰਿਲੇਟਡ ਹੀ ਵੀਡੀਓ ਪਾਉਣਾ ਹੁੰਦਾ ਮੈਂ, ਹੋਰ ਕਿਸੇ ਟੌਪਿਕ ਤੇ ਵੀਡੀਓ ਨਹੀਂ ਪਾਉਂਦਾ ਹਨਾ ਇਸ ਚੈਨਲ ਤੇ।
ਲੇਡੀ ਸੂਟਾਂ ਬਾਰੇ ਜਾਂ ਕੁੜਤੇ ਪਜਾਮਿਆਂ ਬਾਰੇ ਵੀਡੀਓ ਪਾਉਣਾ। ਬਾਕੀ ਸ਼ਾਮ ਨੂੰ ਮੈਂ 7 ਵਜੇ ਲਾਈਵ ਹੁੰਦਾ ਹੁੰਦਾ ਫੇਸਬੁੱਕ, ਜਿਹੜੀਆਂ ਭੈਣਾਂ ਚਲਾਉਂਦੀਆਂ ਤਾਂ ਉਹ ਮੈਥੋਂ ਫੇਸਬੁੱਕ ਦਾ ਮੇਰਾ ਲਿੰਕ ਆ ਜਿਹੜਾ ਮੰਗਵਾ ਸਕਦੇ ਆ WhatsApp ਤੇ ਹਾਈ ਭੇਜ ਕੇ, ਨਾਲ ਲਿਖ ਦਿਓ ਵੀ ਸਾਨੂੰ ਫੇਸਬੁੱਕ ਦਾ ਬਾਈ ਲਿੰਕ ਭੇਜ ਦਿਓ। ਤਾਂ ਤਕਰੀਬਨ ਮੈਂ ਸ਼ਾਮ ਨੂੰ 7 ਵਜੇ ਲਾਈਵ ਹੁੰਦਾ ਹੁੰਦਾ, ਘੰਟਾ ਅੱਧਾ ਘੰਟਾ, ਜਿੰਨਾ ਚਿਰ ਇੱਕ ਸੂਟ ਪੂਰਾ ਨਹੀਂ ਕੱਟਿਆ ਜਾਂਦਾ ਹਨਾ। ਤਾਂ ਜਿਹੜੀਆਂ ਭੈਣਾਂ ਫੇਸਬੁੱਕ ਵੀ ਚਲਾਉਂਦੀਆਂ ਜਾਂ ਮੇਰੇ ਭਰਾ ਫੇਸਬੁੱਕ ਚਲਾਉਂਦੇ ਆ, ਉਹ ਮੈਨੂੰ ਫੇਸਬੁੱਕ ਦਾ ਲਿੰਕ ਮੰਗਵਾਉਣ ਵਾਸਤੇ WhatsApp number ਤੇ ਹਾਈ ਭੇਜ ਦਿਓ। ਚੈਨਲ ਦੇ ਨੀਚੇ ਵਾਲੇ ਪਾਸੇ ਮੇਰਾ ਨੰਬਰ ਪਾਇਆ ਹੋਇਆ ਹੁੰਦਾ। ਸੂਈ ਆਪਾਂ ਨੇ ਲਾਉਣੀ ਆ, ਉਹ ਮੈਂ ਦੇਖ ਲੈਣਾ ਹਨਾ, ਇੱਕ ਸੂਈ ਲਾ ਕੇ ਫਿਰ ਆਪਾਂ ਕੱਟਣਾ ਸ਼ੁਰੂ ਕਰਾਂਗੇ। ਜਿਹੜੀ ਭੈਣਾਂ ਨੂੰ ਜਾਂ ਮੇਰੀਆਂ ਭਰਾਵਾਂ ਨੂੰ ਵੀਡੀਓ ਵਧੀਆ ਲੱਗਦੀ ਆ ਹਨਾ, ਉਹ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਨਾ, ਫਿਰ ਵੀਡੀਓ ਅੱਗੇ ਅੱਗੇ ਚਲੀ ਜਾਂਦੀ ਆ। ਤਾਂ ਮੇਰੀਆਂ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਖੇਤਾਂ ਦੇ ਵਿੱਚ ਰਹਿੰਦੀਆਂ ਹਨਾ, ਖੇਤਾਂ ਦੇ ਵਿੱਚ ਘਰ ਪਾਏ ਹੁੰਦੇ ਆ, ਉਹਨਾਂ ਨੂੰ ਕੰਮ ਸਿੱਖਣ ਵਾਸਤੇ ਪਿੰਡ ਆਉਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਤਾਂ ਉਹਨਾਂ ਵਾਸਤੇ ਬਹੁਤ ਹੀ ਵਧੀਆ ਪਲੇਟਫਾਰਮ ਆ। ਘਰੇ ਬੈਠੇ ਬੈਠੇ ਜਦੋਂ ਮਰਜ਼ੀ ਫੋਨ ਚੱਕੋ, YouTube ਤੇ ਦੇਖੋ ਕੋਈ ਵੀ ਚੀਜ਼ ਹੈ ਨਾ ਜਿੱਥੋਂ ਤੁਹਾਨੂੰ ਸਮਝ ਨਹੀਂ ਆਉਂਦੀ। ਕੱਟਣ ਬਾਰੇ ਜਾਂ ਸਿਲਾਈ ਬਾਰੇ ਮੈਂ ਸਾਰੀਆਂ ਵੀਡੀਓ ਇਸ ਚੈਨਲ ਤੇ ਪਾਉਣਾ। 13.5.1 ਸੂਤ, 13.5.1 ਸੂਤ ਆ, ਇਸ ਤਰ੍ਹਾਂ ਪੂਰਾ ਮਿਣ ਲਿਆ ਕਰੋ। ਜੇ ਤੁਹਾਨੂੰ ਕਿਤੇ ਲੱਗਦਾ ਵਾਧ ਘਾਟ ਹੈਗੀ ਆ ਤਾਂ ਫਿਰ ਸੈੱਟ ਕਰ ਲਿਆ ਕਰੋ। ਕੈਂਚੀ ਆਪਾਂ ਸਭ ਤੋਂ ਬਾਅਦ ਚੈੱਕ ਕਰਨੀ ਆ। ਪ੍ਰੈਸ ਕੋਲੇ ਗਰਮ ਲਾ ਲਿਆ ਕਰੋ, ਠੀਕ ਆ। ਇਸ ਤਰ੍ਹਾਂ ਪ੍ਰੈਸ ਨੂੰ ਚੈੱਕ ਕਰਨ ਵਾਸਤੇ ਪਹਿਲਾਂ ਸਿੱਧਾ ਆਪਾਂ, ਮੈਂ ਤੁਹਾਨੂੰ ਕਹਿਣਾ ਕੱਪੜੇ ਤੇ ਨਹੀਂ ਮਾਰਨੀ, ਪਹਿਲਾਂ ਜਾਂ ਤਾਂ ਲੜ ਤੇ ਮਾਰ ਲਿਆ ਕਰੋ ਜਾਂ ਕਿਸੇ ਹੋਰ ਲੀਰ ਤੇ ਮਾਰ ਕੇ ਫਿਰ ਸ਼ੁਰੂ ਕਰਨੀ ਆ, ਠੀਕ ਆ। ਇਸ ਤਰ੍ਹਾਂ ਕਰੀਜ਼ ਬਣਾ ਲੈਣੀ ਆਪਾਂ ਕੱਪੜੇ ਦੇ ਵਿਚਾਲੇ। ਇਹਦਾ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਕਰੀਜ਼ ਦਾ, ਨਾਲੇ ਤਾਂ ਪਲੋਂਗਾਂ ਪਲਾਂਗਾਂ ਦੇ ਜਦੋਂ ਨਿਸ਼ਾਨ ਲਾਉਣੇ ਆਪਾਂ ਸਾਰੇ ਕੱਪੜੇ ਦੇ ਪਹਿਲਾਂ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਫੇਰ ਹੀ ਮੇਰੀਆਂ ਭੈਣਾਂ ਸੂਟ ਨੂੰ ਕੱਟਿਆ ਕਰੋ। ਸੂਤ ਭਰਦਾ ਜਿਹੜਾ ਨਹੀਂ ਆਪਾਂ ਕਹਿੰਦੇ ਫਰਕ ਰਹਿ ਗਿਆ, ਇੰਨਾ ਕੁ ਫਰਕ ਰਹਿ ਗਿਆ ਸੂਟ ਦਾ, ਉਹ ਢਿੱਲ ਹੁੰਦੀ ਹੈ ਭੈਣੂ, ਇਹਨਾਂ ਦੇ ਵਿੱਚ ਵੱਟ ਪਏ ਹੁੰਦੇ ਸੂਟ, ਤਹਿ ਮਾਰੀ ਵੀ ਹੁੰਦੀ ਆ। ਦੇਖੋ ਜਿਵੇਂ ਆ, ਉਹ ਤੁਸੀਂ ਜਦੋਂ ਬਣਾ ਕੇ ਪ੍ਰੈਸ ਮਾਰਦੇ ਹੋ ਤਾਂ ਸੂਟ ਐਟੋਮੈਟਿਕ ਇੰਨਾ ਇੱਧਰ ਹੋ ਗਿਆ ਤੇ ਇੰਨਾ ਇੱਧਰ, ਅੱਧਾ ਇੰਚ ਖੁੱਲ੍ਹਾ ਹੋ ਜਾਂਦਾ। ਕੰਮ ਦੀ ਨਾ ਬਰੀਕੀ ਦੇ ਵਿੱਚ ਜਾਇਆ ਕਰੋ। ਇੱਕ ਵਾਰੀ ਮਸ਼ੀਨ ਤੋਂ ਧਾਗਾ ਲਾਹ ਤਾ ਤਾਂ ਤੁਹਾਨੂੰ ਦੁਬਾਰੇ ਚੜਾਉਣਾ ਨਾ ਪਵੇ। ਇੱਕ ਪੈਰ ਪੈਰ ਦੀ ਸਿਉਣ ਵੱਧ ਮਾਰ ਦਿਆ ਕਰੋ ਨਾਲ ਨਾਲ ਦੀ, ਇੱਕ ਸਿਉਣ ਤਾਂ ਆਪਾਂ ਫਿਟਿੰਗ ਵਾਲੀ ਹੁੰਦੀ ਆ, ਇੱਕ ਪੈਰ ਪੈਰ ਦੀ ਮਾਰ ਦਿਆ ਕਰੋ, ਤਾਂ ਕਿ ਕਈ ਭੈਣਾਂ ਜਿਵੇਂ ਕੈਨੇਡਾ ਅਮਰੀਕਾ ਦੇ ਵਿੱਚ ਲੈ ਕੇ ਜਾਂਦੀਆਂ ਸੂਟ ਨਾਲ, ਉਹਨਾਂ ਨੂੰ ਦਿੱਕਤ ਆਉਂਦੀ ਹੈ ਬਹੁਤ ਜ਼ਿਆਦਾ। ਉੱਥੇ ਠੀਕ ਕਰਾਉਣ ਦੇ ਕਹਿੰਦੇ 30-40 ਡਾਲਰ ਲੈ ਲੈਂਦੇ ਆ ਕੱਪੜਾ ਕੋਈ ਠੀਕ ਕਰਾਉਣ ਦਾ ਹੀ ਹਨਾ। ਤਾਂ ਇਹ ਸਮੱਸਿਆ ਨੂੰ ਨਾ ਆਵੇ, ਇੱਕ ਸੂਟ ਵੱਧ ਮਾਰ ਦਿਆ ਕਰੋ ਨਾਲ ਪੈਰ ਪੈਰ ਦੀ, ਖੁੱਲ੍ਹਾ ਪੀੜਾ ਕਰਨਾ ਸੌਖਾ ਹੋ ਜੇ। ਤੇ ਜੇ ਮੇਰੀਆਂ ਭੈਣਾਂ ਮੈਨੂੰ ਬਾਹਰਲੀ ਕਿਸੇ ਕੰਟਰੀ ਦੇ ਵਿੱਚ ਦੇਖ ਰਹੀਆਂ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ ਵੀ ਇਹ ਗੱਲ ਸਹੀ ਆ ਕਿ ਉਹੀ ਕਹਿੰਦੇ ਆ, ਠੀਕ ਆ। 38.5।
ਤੇ ਆਹ ਹੋ ਗਿਆ ਆਪਣਾ 39। ਅੱਧਾ ਇੰਚ ਹੀ ਵੱਧ ਰੱਖਣਾ ਆਪਾਂ ਨੇ, ਜਿੰਨਾ ਦਬਾਅ ਆਊਗਾ ਨੀਚੇ ਇਹਦੇ ਲੀਰ ਲੱਗੂਗੀ, ਜੋੜ ਪਾ ਕੇ ਅੰਦਰ ਮੁੜੂਗਾ, ਠੀਕ ਆ। ਆਪਾਂ ਇੱਥੋਂ ਬਾਰਡਰ ਤੋਂ ਚੱਕਿਆ ਤਾਂ ਭੈਣ ਦੀ ਜਿਹੜੀ ਲੰਬਾਈ ਆ ਉਹ 38.5 ਆ। ਨਾਪ ਮੈਂ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਿਆਂ। 38.5 ਲੰਬਾਈ ਆ, 16.5 ਬਾਂਹ, ਮੂਹਰੀ 11, ਤੀਰਾ 12.5, ਛਾਤੀ ਤੋਂ ਜਿਹੜਾ ਸੂਟ ਖੁੱਲਾ ਉਹ 19 ਇੰਚ ਆ। ਕਮਰ ਹੈਗੀ ਭੈਣ ਦੀ 17.5, ਹਿੱਪ ਕਿੰਨੀ ਆ? 20 ਇੰਚ ਹਿੱਪ ਆ ਤਿਆਰ। ਪਲੋਈਆਂ ਕਿੰਨੇ ਤੇ ਤਿਆਰ ਆ ਜੀ? 11 ਤੇ। ਇਸੇ ਤਰ੍ਹਾਂ ਹੀ ਮੋਢਾ 17.25 ਤਿਆਰ ਆ, ਚਾਕ 16.25, ਅਗਲਾ ਗਲਾ ਕਿੰਨਾ? 6.5, ਬੈਕ ਗਲਾ ਕਿੰਨਾ? 5, ਕੂਹਣੀ ਕਿੰਨੀ ਆ? 14। ਇਹ ਤੁਸੀਂ ਡਾਇਰੀ ਜ਼ਰੂਰ ਛਪਵਾਓ ਜਿਹੜੀਆਂ ਮੇਰੀਆਂ ਭੈਣਾਂ ਕੰਮ ਕਰਦੀਆਂ ਹਨਾ, ਜਿਹੜੀਆਂ ਸੂਟ ਸਿਉਂਦੀਆਂ ਗਾਹਕਾਂ ਦੇ, ਜਿਹੜੀਆਂ ਆਪ ਸਿਉਂਦੀਆਂ ਚਲੋ ਉਹਨਾਂ ਨੂੰ ਤਾਂ ਨਹੀਂ ਲੋੜ ਹਨਾ, ਜਿਹੜੀਆਂ ਗਾਹਕਾਂ ਦੇ ਸੂਟ ਸਿਉਂਦੀਆਂ ਜਾਂ ਮੇਰੇ ਭਰਾ ਟੇਲਰ ਮਾਸਟਰ ਕੰਮ ਕਾਫੀ ਟਾਈਮ ਤੋਂ ਕਰ ਰਹੇ, ਡਾਇਰੀ ਨਹੀਂ ਛਪਵਾਈ, ਉਹ ਭਰਾਵੋ ਡਾਇਰੀ ਜ਼ਰੂਰ ਛਪਵਾਓ, ਠੀਕ ਆ। ਆਜੋ ਆਪਾਂ ਵੀਡੀਓ ਨੂੰ ਬਾਹਲੀ ਲੰਮੀ ਨਹੀਂ ਕਰਦੇ ਹਨਾ, ਟਾਈਮ ਉਧਰੋਂ ਹੋਈ ਜਾਂਦਾ ਗਾ। ਕੰਮ ਮੈਂ 4 ਵਜੇ ਸ਼ੁਰੂ ਕਰ ਲੈਣਾ ਹੁਣ, ਇਸ ਤੋਂ ਪਹਿਲਾਂ ਆਪਾਂ ਦੋ ਸੂਟ ਕੱਟ ਲਏ, ਤਾਂ ਇੱਕ ਦੀ ਵੀਡੀਓ ਮੈਂ ਅਪਲੋਡ ਕਰਤੀ ਸੀ ਆਪਦੇ ਚੈਨਲ ਤੇ, ਇਹਦੀ ਵੀ ਆਪਾਂ ਕਰ ਦਿਆਂਗੇ। ਅੱਧਾ ਇੰਚ ਆਪਾਂ ਵੱਧ ਰੱਖਿਆ, ਤਾਂ ਤੀਰਾ ਹੈਗਾ ਇਹਨਾਂ ਦਾ 12.5, ਆਪਾਂ 13.5 ਰੱਖਾਂਗੇ। ਜਿਹੜੀਆਂ ਭੈਣਾਂ ਨੂੰ ਸਮਝ ਆਉਂਦੀ ਆ ਉਹ ਵੀ ਕਮੈਂਟ ਬਾਕਸ ਦੇ ਵਿੱਚ ਲਿਖ ਦਿਆ ਕਰਨ ਵੀ ਸਮਝ ਆਉਂਦੀ ਆ। ਜਿਨ੍ਹਾਂ ਨੂੰ ਨਹੀਂ ਆਉਂਦੀ ਤੀਰੇ ਬਾਰੇ ਜਾਂ ਕਿਸੇ ਹੋਰ ਚੀਜ਼ ਬਾਰੇ, ਚੈਨਲ ਤੇ ਪਹਿਲੇ ਦਿਨ ਹੀ ਅੱਜ ਉਹਨਾਂ ਕੋਲੇ ਅੱਜ ਹੀ ਵੀਡੀਓ ਆਈ ਆ, ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ ਹਨਾ। ਜਿਹੜਾ ਮੋਢੇ ਦਾ ਨਿਸ਼ਾਨ ਲਾਵਾਂਗੇ ਆਪਾਂ ਉਹ 6.5 ਤੇ ਆ। ਆਹ ਦੇਖੋ ਇੱਥੋਂ ਵਾਲਾ ਨਿਸ਼ਾਨ 6.5 ਤੇ, ਕਈ ਮੇਰੀਆਂ ਭੈਣਾਂ 7.5 ਤੇ ਲਾ ਦਿੰਦੀਆਂ ਜਾਂ 7 ਤੇ, ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਇੱਕ ਵਾਰੀ ਜ਼ਰੂਰ ਦੱਸਣ। ਆਹ ਲਓ, ਛਾਤੀ ਜਿਹੜੀ ਭੈਣ ਦੀ ਉਹ 19 ਇੰਚ ਤਿਆਰ ਆ। ਆਪਣੇ ਕੋਲ ਜਿਹੜਾ ਉਧਰ ਨਾਪ ਆ ਉਹ ਸਾਰਾ ਭੈਣ ਉਹ ਤਿਆਰ ਹੀ ਹੁੰਦਾ ਗਾ। ਹਲੋ 19, ਜਿੰਨਾ ਤੁਸੀਂ ਮਾਰਜਨ ਰੱਖਣਾ 2 2.25 ਆਪਦੇ ਹਿਸਾਬ ਦੇ ਨਾਲ ਰੱਖ ਲਿਆ ਕਰੋ ਇੱਥੋਂ। ਆਹ ਹਿੱਸਾ ਮੇਰੀਆਂ ਭੈਣਾਂ ਨੇ ਜ਼ਰੂਰ ਮਿਣਨਾ ਇੱਥੋਂ ਵਾਲਾ, ਜਦੋਂ ਕੁੜਤੀ ਦਾ ਨਾਪ ਲੈਣਾ ਤਾਂ ਇਸ ਭੈਣ ਦਾ ਇੱਥੋਂ ਹਿੱਸਾ ਜਿਹੜਾ ਉਹ 15 ਇੰਚ ਆ, 15 ਤੋਂ ਯਾਨੀ 4.75 ਆਪਾਂ 5.75 ਰੱਖਾਂਗੇ। ਆਹ ਚੀਜ਼ ਇੱਥੋਂ ਜ਼ਰੂਰ ਮਿਣਿਆ ਕਰੋ, ਠੀਕ ਆ, ਕੱਛ ਤੋਂ ਲੈ ਕੇ ਚਾਕਾਂ ਤੱਕ ਇਹਦਾ ਪੂਰਾ ਹੀ ਰੋਲ ਹੁੰਦਾ ਵੀ ਇਹ ਜੇ ਤੁਸੀਂ ਮੰਨ ਕੇ ਚਲੋ ਇੱਥੋਂ ਛੋਟਾ ਰਹਿ ਜਾਂਦਾ, ਐਂ ਬੈਲਟ ਦੀਂਦੀ ਆ, ਇੱਥੋਂ ਪੇਟ ਦੀਂਦਾ, ਉਹ ਬਹੁਤ ਭੈੜਾ ਲੱਗਦਾ ਹਨਾ। ਇਹ ਚੀਜ਼ਾਂ ਦਾ ਖਾਸ ਕਰਕੇ ਭੈਣਾਂ ਨੇ ਖਿਆਲ ਰੱਖਣਾ। ਹਿੱਪ ਜਿਹੜੀ ਹੈਗੀ ਇਹਨਾਂ ਦੀ ਉਹ 20 ਇੰਚ, ਆਪਾਂ 23 ਇੰਚ ਰੱਖਾਂਗੇ। ਜੇ ਪਾਈਪਿੰਗ ਲਾਉਣੀ ਹੁੰਦੀ ਫਿਰ ਆਪਾਂ ਮਾਰਜਨ ਥੋੜ੍ਹਾ ਜਿਹਾ ਹੋਰ ਵੱਧ ਰੱਖਣਾ। ਪਾਈਪਿੰਗ ਇਹ ਭੈਣ ਕਹਿੰਦੀ ਵੀ ਇਹਨਾਂ ਦੇ ਲਾਉਣੀ ਆ, ਸੱਚ ਮੈਂ ਭੁੱਲ ਗਿਆ ਸੀਗਾ। ਆਹ ਲਓ, ਘੇਰਾ 20 ਆ, ਆਪਾਂ ਨੇ 23 ਦੀ ਬਜਾਏ 23.5 24 ਰੱਖ ਲੈਂਦੇ ਆ। ਆਹ ਲਓ, ਠੀਕ ਆ।
20 ਤੇ 4 24। ਇਹ ਸੂਟ ਦੇ ਪਾਈਪਿੰਗ ਕੱਢਣੀ ਆ। ਇਹ ਮੇਰੀ ਭੈਣ ਬਾਹਰਲੀ ਕੰਟਰੀ 'ਚੋਂ ਆਏ ਹੋਏ ਆ। ਇਸ ਭੈਣ ਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਆ ਪਾਈਪਿੰਗ ਕਢਾਉਣ ਦਾ। ਸਾਰਿਆਂ ਸੂਟਾਂ ਤੇ ਪਾਈਪਿੰਗ ਆਪਣੇ ਤੋਂ ਕਢਾਉਂਦੇ ਆ। ਤੇ ਜੇ ਕੋਈ ਮੇਰੀ ਭੈਣ ਮੈਨੂੰ ਕਿਸੇ ਵੀ ਕੰਟਰੀ ਦੇ ਵਿੱਚ ਦੇਖ ਰਹੀ ਆ, ਉਹ ਸਾਡੇ ਤੋਂ ਕੰਮ ਕਰਵਾਉਣਾ ਚਾਹੁੰਦੇ ਆ, ਤਾਂ ਨੀਚੇ ਜਿਹੜਾ ਮੇਰਾ ਚੈਨਲ ਆ ਨਾ, ਇਹਦੇ WhatsApp ਵਾਲਾ ਨੰਬਰ ਆ ਮੇਰਾ, ਉਹ 'ਤੇ ਕਾਲ ਕਰ ਸਕਦੇ ਹੋ। ਤਾਂ ਮੈਨੂੰ ਤੁਸੀਂ ਆਪਣਾ ਸਾਰਾ ਦੱਸ ਕੇ ਕੰਮ ਕਰਵਾ ਸਕਦੇ ਹੋ। ਕੋਈ ਕਢਾਈ ਕਰਾਉਣੀ ਆ ਸੂਟ ਤੇ ਕੱਪੜਾ ਲੈ ਕੇ ਹਨਾ, ਉਹ ਅਸੀਂ ਆਪੇ ਹੀ ਕਰ ਦਿਆਂਗੇ ਸਾਰਾ ਕੰਮ ਤੁਹਾਡਾ। ਜਿੱਥੇ ਤੁਸੀਂ ਕੱਪੜੇ ਕਹੋਗੇ ਉਸੇ ਕੰਟਰੀ 'ਚ ਹੀ ਆਪੇ ਹੀ ਕੋਰੀਅਰ ਕਰਵਾ ਦਿਆਂਗੇ। ਕਿਸੇ ਮੇਰੇ ਭਰਾ ਨੂੰ ਕੁੜਤਾ ਪਜਾਮਾ ਪਾਉਣ ਦਾ ਸ਼ੌਂਕ ਆ, ਵੈਸੇ ਤੁਹਾਨੂੰ ਟਾਈਮ ਘੱਟ ਹੀ ਲੱਗਦਾ ਹਨਾ ਬਾਹਰਲਿਓ ਕੁੜਤਾ ਪਜਾਮਾ ਪਾਉਣ ਦਾ, ਕਿਉਂਕਿ ਜਿੱਦੇ ਤੁਸੀਂ ਉੱਦਾਂ ਹੀ ਪਾਉਣੇ, ਜਿੱਦੇ ਗੁਰੂ ਘਰ ਜਾਣਾ। ਵੈਸੇ ਤੁਸੀਂ ਲੋਅਰਾਂ ਟੀ ਸ਼ਰਟਾਂ ਹੀ ਪਾਉਣੇ ਹੋ। ਇੰਨਾ ਕੁ ਤਾਂ ਉਹ ਮੈਨੂੰ ਦੱਸਦੇ ਰਹਿੰਦੇ ਜਿਹੜੇ ਭਰਾ ਮਿਲ ਕੇ ਜਾਂਦੇ ਰਹਿੰਦੇ ਹਨਾ। ਤਾਂ ਕੱਲ੍ਹ ਵੀ ਸਾਨੂੰ ਕੋਈ ਫੈਮਿਲੀ ਮਿਲ ਕੇ ਗਈ ਆ, ਉਹ ਕਹਿੰਦੇ ਬਾਈ ਸਾਡਾ ਕਿੱਥੇ ਟਾਈਮ ਲੱਗਦਾ ਕੁੜਤੇ ਪਜਾਮੇ ਦਾ ਹਨਾ। ਵੈਸੇ ਉਹ ਸ਼ੌਂਕ ਨੂੰ ਕਹਿੰਦੇ ਅਸੀਂ ਇੱਕ ਇੱਕ ਦੋ ਦੋ ਵਾਰੀ ਪਾਉਣੇ ਆ, ਸਮਾ ਕੇ ਜ਼ਰੂਰ ਲੈ ਜਾਂਦੇ ਆ, ਵੀ ਸ਼ੌਂਕ ਹੀ ਆ। ਆਪਾਂ ਇੱਥੇ ਚਾਕਾਂ ਦਾ ਨਿਸ਼ਾਨ ਲਾਵਾਂਗੇ। ਟਾਕਾ ਲਾ ਲਿਆ ਮੈਂ ਚਾਕਾਂ ਦੇ। ਇਹ ਨਿਸ਼ਾਨ ਤੁਸੀਂ ਇਕੱਲਾ ਲਾ ਕੇ, ਪਰ ਫਿਟਿੰਗ ਜਦੋਂ ਲਾਉਣੀ ਆ ਉਦੋਂ ਚੈੱਕ ਕਰ ਲੈਣਾ ਜੀ ਵੱਧ ਘੱਟ ਹੋ ਰਿਹਾ, ਫਿਰ ਇਹਨੂੰ ਉੱਪਰ ਨੀਚੇ ਆਪਾਂ ਕਰ ਸਕਦੇ ਹਾਂ। ਠੀਕ ਆ। ਪੂਰਾ ਜਦੋਂ ਤੁਹਾਡੀ ਕੁੜਤੀ ਬਣ ਗਈ, ਬਾਹਾਂ ਚੜਾਉਣ ਤੋਂ ਪਹਿਲਾਂ ਇੱਥੋਂ ਮਿਣ ਕੇ ਦੇਖ ਲਿਆ ਕਰੋ ਵੀ ਆਪਣਾ ਹਿੱਸਾ ਵੱਧ ਘੱਟ ਤਾਂ ਨਹੀਂ ਰਹਿ ਰਿਹਾ, ਉਦੋਂ ਇਹਨੂੰ ਛੇੜ ਛਾੜ ਕਰ ਲਿਆ ਕਰੋ। ਠੀਕ ਆ। ਇਹ ਨਹੀਂ ਹੈ ਵੀ ਆਪਾਂ ਇੱਕ ਵਾਰੀ ਕਰਤਾ ਮੁੜ ਕੇ ਦੇਖਣਾ ਹੀ ਨਹੀਂ। ਜੇ ਤੁਸੀਂ ਨਹੀਂ ਦੇਖੋਗੇ ਸੂਟ ਵਾਪਸ ਆਊਗਾ, ਫਿਰ ਇੱਥੋਂ ਪੱਟਣਾ ਪਊਗਾ, ਲੌਕ ਵੀ ਖੋਲ੍ਹਣੇ ਪੈਣਗੇ, ਤਰਪਾਈ ਵੀ ਪੱਟਣੀ ਪਊਗੀ। ਜਿਹੜਾ ਤੁਹਾਡਾ ਮੂਡ ਖਰਾਬ ਹੋਊਗਾ ਉਹ ਵੱਖਰਾ ਹਨਾ। ਫਿਰ ਤੁਸੀਂ ਉਹਨਾਂ ਨੂੰ ਕਹਿ ਨਹੀਂ ਵੀ ਤੇਰੇ ਕੱਪੜੇ ਪਸੰਦ ਹੀ ਨਹੀਂ ਆਉਂਦੇ, ਨਖਰੇ ਹੀ ਨਹੀਂ ਆਉਂਦੇ। ਪਹਿਲਾਂ ਆਪ ਹੀ ਧਿਆਨ ਰੱਖਿਆ ਕਰੋ ਵੀ ਤੁਹਾਨੂੰ ਸੂਟ ਦੁਬਾਰਾ ਠੀਕ ਨਾ ਕਰਨਾ ਪਵੇ, ਚਾਰ ਚਾਰ ਵਾਰੀ ਚੈੱਕ ਕਰ ਲਿਆ ਕਰੋ ਹਰ ਇੱਕ ਚੀਜ਼ ਨੂੰ। ਮੈਂ ਇੱਕ ਵਾਰੀ ਸੂਟ ਕੱਟ ਕੇ ਉਹਨੂੰ ਦੁਬਾਰਾ ਦੁਬਾਰਾ ਦੇਖਦਾ ਵੀ ਕਿਤੇ ਕੋਈ ਮਾੜਾ ਜਿਹਾ ਖੁੱਲ੍ਹਾ ਤਾਂ ਨਹੀਂ ਰਹਿ ਰਿਹਾ, ਤਾਂ ਦੁਬਾਰੇ ਫਿਰ ਉੱਥੇ ਮਾੜਾ ਜਿਹਾ ਹੁਣ ਤੱਕ ਇੰਚੀ ਆਪਾਂ ਇੰਨੀ ਅੰਦਰ ਨੂੰ ਕਾਉਣੀ ਹੈ, ਤੇ ਬਾਅਦ ਦੇ ਵਿੱਚ ਸਾਰਾ ਸੂਟ ਆਪਾਂ ਨੂੰ ਪੱਟਣਾ ਪੈਂਦਾ। ਇਹ ਚੀਜ਼ਾਂ ਨਾ ਕੰਮ ਦੀ ਬਰੀਕੀ ਦੇ ਵਿੱਚ ਜਾਇਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਦੇਖਦੀਆਂ ਮੈਨੂੰ ਚੈਨਲ ਤੇ, ਤਾਂ ਉਹਨੂੰ ਫੋਲੋ ਕਰਿਆ ਕਰੋ। ਇਹ ਨਿੱਕੇ ਨਿੱਕੇ ਜਿਹੜੇ ਤੁਹਾਨੂੰ ਮੈਂ ਟ੍ਰਿਕ ਦੱਸਦਾ। ਜਿਹੜੇ ਅੱਜ ਹੀ ਇਹ ਚੈਨਲ ਤੇ ਬਿਲਕੁਲ ਨਵੇਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਦਿਓ, ਆਲ ਵਾਲੇ ਬਟਨ ਤੇ ਸੈੱਟ ਕਰ ਦਿਓ। ਤੇ ਜਿਹੜੀਆਂ ਮੇਰੀਆਂ ਮਾਤਾ ਜ਼ਿਆਦਾ ਉਮਰ ਦੀਆਂ, 70 ਸਾਲ ਦੇ ਜਾਂ 60 ਸਾਲ ਦੀਆਂ, ਉਹ ਵੀ ਮੈਨੂੰ ਪਤਾ ਵੀਡੀਓ ਵੇਖਦੀਆਂ ਹਨਾ, ਤਾਂ ਉਹ ਬੱਚਿਆਂ ਤੋਂ ਕਰਵਾ ਦਿਆ ਕਰੋ ਆਂਟੀ ਕਹਿ ਕੇ ਨਾ ਵੀ ਆਹ ਕਰ ਦਿਓ, ਐ ਘੰਟੀ ਜਿਹੀ ਵਜਾ ਦਿਓ, ਕਿਵੇਂ ਕਹਿੰਦਾ ਬਾਈ ਹਨਾ, ਆਲ ਵਾਲੇ ਬਟਨ ਤੇ ਸੈੱਟ ਕਰਾ ਲਿਆ ਕਰੋ ਜਵਾਕਾਂ ਤੋਂ, ਤਾਂ ਕਿ ਹਰ ਇੱਕ ਵੀਡੀਓ ਤੁਸੀਂ ਦੇਖ ਸਕੋ। ਆਹ ਦੇਖੋ, ਮੈਂ ਇਹਨੂੰ ਫਿਰ ਕੱਟੂੰਗਾ। ਤੁਸੀਂ ਵੀ ਭੈਣੋ ਇੰਟਰਲੌਕ ਨੂੰ ਕੱਟ ਦੇਣਾ ਪਹਿਲਾਂ, ਬਾਅਦ ਚ ਜਦੋਂ ਤੁਸੀਂ ਕੱਟੋਗੇ ਆਹ ਚੀਜ਼ ਨਾ ਮਿਲਦੀ ਨਹੀਂ ਬਾਰਡਰ ਤੇ ਬਾਰਡਰ।
ਜਦੋਂ ਆਪਾਂ ਇਹਨੂੰ ਕੱਟਤਾ ਫਿਰ ਇਹ ਬਿਲਕੁਲ ਸਹੀ ਆ ਜਾਊਗਾ। ਇਹ ਨਿੱਕੇ ਨਿੱਕੇ ਬਸ ਟਰੈਕ ਹੀ ਹੁੰਦੇ ਹੈਗੇ ਹਨਾ। ਮੰਨ ਲਓ ਸਫਾਈ ਇਸੇ ਦੇ ਨਾਲ ਹੀ ਆ, ਹੋਰ ਕੋਈ ਸਫਾਈ ਦੇ ਸਿੰਗ ਨਹੀਂ ਲੱਗੇ ਹੁੰਦੇ ਹਨਾ, ਜਿਵੇਂ ਧਾਗੇ ਨਹੀਂ ਕੱਟਦੇ। ਸਾਡੇ ਕੋਲ ਸੂਟ ਆਉਂਦੇ ਰਹਿੰਦੇ ਹਨਾ, ਭੈਣਾਂ ਕਹਿੰਦੀਆਂ ਵੀ ਅਸੀਂ ਸੂਟ ਸਿਉਣੇ ਆ ਬਾਈ, ਸਾਡੇ ਤੋਂ ਕੰਮ ਕਰਵਾ ਲਿਆ ਕਰੋ, ਸਾਨੂੰ ਕੰਮ ਦੇ ਦਿਆ ਕਰੋ। ਭੈਣੋ ਤੁਹਾਡੇ ਭੋਰਾ ਵੀ ਸਫਾਈ ਨਹੀਂ ਤੁਸੀਂ ਰੱਖਦੀਆਂ, ਜਦੋਂ ਪਹੁੰਚੇ ਬਣਾਉਣੇ ਆ ਉਦੋਂ ਨਹੀਂ ਪ੍ਰੈਸ ਮਾਰਨੀ, ਕੋਈ ਪਲੇਟ ਪਾਉਣੀ ਆ ਪਲੋਈਆਂ ਪਾ ਕੇ ਨਹੀਂ ਪ੍ਰੈਸ ਮਾਰਨੀ ਹਨਾ। ਫਿਰ ਉਹ ਚੀਜ਼ ਜੇ ਤੁਸੀਂ ਕਰੋਗੇ ਤਾਂ ਤੁਹਾਨੂੰ ਆਪ ਟੇਲਰ ਮਾਸਟਰ ਫੋਨ ਕਰਕੇ ਕਹਿਣਗੇ ਵੀ ਭੈਣੋ ਸਾਡਾ ਕੰਮ ਬਣਾ ਦਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਚਾਹੁੰਦੀਆਂ ਵੀ ਸਾਨੂੰ ਟੇਲਰ ਮਾਸਟਰ ਕੰਮ ਦੇਣ ਜਿਵੇਂ ਕਾਰੀਗਰਾਂ ਨੂੰ ਦਿੰਦੇ ਆ, ਤਾਂ ਉਹ ਮੇਰੀਆਂ ਭੈਣਾਂ ਕਿਰਪਾ ਕਰਕੇ ਜ਼ਰੂਰ ਪ੍ਰੈਸ ਦੀ ਵਰਤੋਂ ਸੂਟ ਬਣਾਉਣ ਵੇਲੇ ਜ਼ਿਆਦਾ ਕਰਿਆ ਕਰੋ। ਕਿਸੇ ਨੇ ਵੀ ਭੈਣ ਨੇ ਸਲਵਾਰ ਜਦੋਂ ਕੱਟਣੀ ਆ ਜਾਂ ਕੁੜਤੀ ਕੱਟਣੀ ਆ, ਕੰਨੀ ਉਹਦੇ ਵਿੱਚ ਨਹੀਂ ਰੱਖਣੀ, ਤਾਂ ਉਹ ਤੁਹਾਡੀ ਇੰਨੀ ਜ਼ਿਆਦਾ ਖਿੱਚ ਮਾਰ ਰਹੀ ਹੁੰਦੀ, ਵੇਖਦਾ ਹੁੰਦਾ ਭੈਣੇ ਸੂਟ ਪਾਏ ਵੇ, ਉਹ ਪ੍ਰੈਸ ਮਾਰਨ ਤੋਂ ਬਾਅਦ ਵੀ ਉਹ ਬੈਠਦੀ ਨਹੀਂ, ਕਿਉਂਕਿ ਕੰਨੀ ਹੁੰਦੀ ਆ, ਉਹ ਖਿੱਚ ਮਾਰਦੀ ਆ। ਕੰਨੀ ਕੱਢ ਦਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਨੂੰ ਗੱਲਾਂ ਕਈ ਵਾਰੀ ਕੌੜੀਆਂ ਵੀ ਲੱਗਦੀਆਂ ਪਰ ਹੈਗੀਆਂ ਵਧੀਆ, ਤਾਂ ਕਿਰਪਾ ਕਰਕੇ ਕਿਸੇ ਵੀ ਮੇਰੀ ਭੈਣ ਨੇ ਗੁੱਸਾ ਨਹੀਂ ਕਰਨਾ, ਠੀਕ ਆ। ਤੁਹਾਡੇ ਭਲੇ ਵਾਸਤੇ ਹੀ ਕਹਿਣਾ ਵੀ ਅਗਲਾ ਕਹੂ ਕੀਹਤੋਂ ਸਿੱਖਿਆ, ਇੱਥੇ ਇਹ ਕਹੇ ਵੀ ਹਾਂ ਜੀ ਕੀਹਤੋਂ ਸਿੱਖਿਆ, ਬਹੁਤ ਵਧੀਆ ਕੰਮ ਆ। ਬਾਰਡਰ ਤੇ ਆਪਾਂ ਬਾਰਡਰ ਮਿਲਾ ਲੈਣਾ ਇੱਥੋਂ ਧਿਆਨ ਦੇ ਨਾਲ। ਇੱਧਰੋਂ ਆਪਣੇ ਕਰੀਜ਼ ਤੇ ਕਰੀਜ਼ ਮਿਲਾਉਣੀ ਆ। ਜਦੋਂ ਸੂਟ ਕੱਟਣਾ ਲੇਡੀਜ਼ ਭਾਵੇਂ ਜੈਂਟਸ ਪ੍ਰੈਸ ਕੋਲੇ ਰੱਖਿਆ ਕਰੋ ਗਰਮ। ਜੇ ਕੋਈ ਮੇਰਾ ਭਰਾ ਇਸ ਤਰ੍ਹਾਂ ਦੀ ਜਾਂ ਭੈਣ ਪ੍ਰੈਸ ਲੈਣੀ ਚਾਹੁੰਦਾ ਤਾਂ ਉਹ ਮੈਨੂੰ WhatsApp ਤੇ ਐਡਰੈਸ ਮੰਗਾ ਲਿਆ ਕਰੋ ਵੀ ਕਿਹੋ ਜਿਹੀ ਆ, ਕੰਪਨੀ ਦਾ ਕੋਈ ਚੱਕਰ ਨਹੀਂ ਹੁੰਦਾ, ਟੇਲਰ ਵਾਲੀ ਪ੍ਰੈਸ ਕਹਿ ਦਿੰਦੇ ਇਹਨੂੰ, ਠੀਕ ਆ। ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਲਿਆ। ਆ ਤੁਹਾਨੂੰ ਨਜ਼ਰ ਆ ਰਹੀ ਆ ਕਰੀਜ਼, ਇਹ ਮਾੜੀ ਕਰੀਜ਼ ਦੇ ਨਾਲ ਸੂਟ ਦਾ ਫਰਕ ਪੈ ਜਾਂਦਾ, ਇਹਨੂੰ ਕਰੀਜ਼ ਨੂੰ ਹਟਾ ਦਿਆ ਕਰੋ ਬਿਲਕੁਲ ਇਸ ਤਰ੍ਹਾਂ। ਜੇ ਤੁਸੀਂ ਪੂਰਾ ਸੂਟ ਬਣਾ ਕੇ ਪਲੋਈਆਂ ਪਾ ਕੇ ਪ੍ਰੈਸ ਮਾਰੋਗੇ, ਸੂਟ ਤੁਹਾਡਾ ਭੈਣੋ ਖੁੱਲ੍ਹਾ ਹੋ ਜਾਂਦਾ ਉਹ ਘੱਟੋ ਘੱਟ ਵੀ ਅੱਧਾ ਇੰਚ ਜਾਂ ਅੱਧੇ ਇੰਚ ਤੋਂ ਘੱਟ। ਤਾਂ ਭੈਣਾਂ ਬਹੁਤ ਬਰੀਕੀ ਜਾਂਦੀਆਂ ਨੇ ਸੂਟ ਪਾਉਂਦੀਆਂ ਸ਼ੌਂਕ ਨਾਲ ਵੀ ਸੂਟ ਖੁੱਲ੍ਹਾ ਹੋ ਗਿਆ, ਮੈਂ ਤੈਨੂੰ ਨਾਪ ਸਹੀ ਦਿੱਤਾ ਸੀਗਾ ਨਾ, ਉਸ ਤੋਂ ਖੁੱਲ੍ਹਾ ਹੈਗਾ। ਫਿਰ ਉੱਥੇ ਤੁਸੀਂ ਕਿਤੇ ਨਾ ਕਿਤੇ ਕੰਫਿਊਜ਼ ਹੋ ਜਾਂਦੇ, ਮੈਂ ਤਾਂ ਇੰਨੇ ਸ਼ੌਂਕ ਨਾਲ ਬਣਾਇਆ ਸੀਗਾ। ਜੇ ਸੂਟ ਕਿਸੇ ਦਾ ਗਲਾ ਬੈਕ ਨੂੰ ਜਾਂਦਾ ਫਿਰ ਵੱਧ ਰੱਖਣਾ, ਨਹੀਂ ਤਾਂ ਨਹੀਂ ਰੱਖਣਾ। ਤੇ ਫਿਰ ਮੋਢੇ ਨੂੰ ਵੀ ਆਪਾਂ 6.5 ਦੀ ਬਜਾਏ 6 ਰੱਖਣਾ ਜੇ ਤੁਸੀਂ ਇੱਥੋਂ 1 ਇੰਚ ਵਧਾਉਣਾ। ਇਹ ਚੀਜ਼ਾਂ ਧਿਆਨ ਰੱਖਿਆ ਕਰੋ, ਵੀਡੀਓ ਗੌਰ ਨਾਲ ਦੇਖਿਆ ਕਰੋ, ਠੀਕ ਆ। ਨਹੀਂ ਕਿਸੇ ਚੀਜ਼ ਦੀ ਸਮਝ ਆਉਂਦੀ, ਜ਼ਿਆਦਾ ਦਿੱਕਤ ਆਉਂਦੀ ਆ, ਫਿਰ ਮੇਰੇ ਉਹ 'ਤੇ ਫੋਨ ਕਰ ਲਿਆ ਕਰੋ, ਮੈਂ ਨੰਬਰ ਨੀਚੇ ਦਿੰਦਾ ਹੁੰਦਾ, ਊਂ ਨਹੀਂ ਫੋਨ ਕਰਨਾ। ਵੈਸੇ ਮੈਨੂੰ ਤੁਸੀਂ ਜ਼ਿਆਦਾ ਕਮੈਂਟ ਹੀ ਕਰਿਆ ਕਰੋ, ਫੋਨ ਨਹੀਂ ਚੱਕਿਆ ਜਾਂਦਾ ਤੇ ਹਨਾ। ਜੇ ਕਿਸੇ ਦਾ ਚੱਕਿਆ ਨਹੀਂ ਜਾਂਦਾ, ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਫੋਨ ਕਰਦੀਆਂ ਉਹਨੂੰ ਪਤਾ ਵੀ ਮੈਂ ਜਦੋਂ ਵੀ ਲਾਵਾਂ ਭਾਵੇਂ 2 ਘੰਟਿਆਂ ਬਾਅਦ 4 ਬਾਅਦ ਵਾਪਸ ਫੋਨ ਲਾਉਣਾ ਲਾਉਣਾ ਜ਼ਰੂਰ ਆ ਹਨਾ। ਮੈਨੂੰ ਇਹ ਹੁੰਦਾ ਵੀ ਆਪਣੇ ਕਿਸੇ ਜਿਹੜੇ YouTube ਵਾਲੀਆਂ ਭੈਣਾਂ ਹਨਾ, ਕਿਸੇ ਟੌਪਿਕ ਤੇ ਉਹਨੂੰ ਦਿੱਕਤ ਤਾਂ ਨਹੀਂ ਆ ਰਹੀ ਵੀ ਸੂਟ ਗਲਤ ਨਾ ਕੱਟ ਲੈਣ ਹਨਾ। ਹਲੋ, ਟਾਕਾ ਤੇ ਟੱਕ ਮਿਲਾ ਦੇਣੀ, ਉਸੇ ਤਰ੍ਹਾਂ ਹੀ ਫਿਰ ਕੱਟ ਦੇਣਾ। ਨੀਚੇ ਇਹਦੇ ਦੋਨੇ ਪੱਲਿਆਂ ਤੇ ਜੋੜ ਲੱਗੂਗਾ, ਕਨਫਿਊਜ਼ਨ ਨਹੀਂ ਹੋਣੀ ਹਨਾ। ਇੰਨਾ ਕੁ ਨਹੀਂ ਮੋੜਨਾ ਕਿਸੇ ਮੇਰੀ ਭੈਣ ਨੇ ਹਨਾ, ਇੰਨਾ ਕੀ ਵੀ ਤਰਪਾਈ ਕਰ ਲੀਰ ਲਾ ਕੇ ਪ੍ਰੈਸ ਮਾਰ ਕੇ ਉਹਨੂੰ ਸ਼ੌਂਕ ਨਾਲ ਚੰਗੀ ਤਰ੍ਹਾਂ ਪੱਟੀ ਚੌੜੀ ਮੋੜਨੀ ਆ। ਜਦੋਂ ਕਿਤੇ ਜੋੜ ਲਾਉਣਾ ਆਪਾਂ, ਉਹ ਜੋੜ ਲਾ ਕੇ ਤੁਸੀਂ, ਠੀਕ ਆ, ਤਾਂ ਉਹਦੇ ਉੱਤੇ ਚੰਗੀ ਤਰ੍ਹਾਂ ਪ੍ਰੈਸ ਮਾਰਿਆ ਕਰੋ ਭੈਣੇ, ਤਾਂ ਕਿ ਉਹ ਜੋੜ ਬੈਠ ਜੇ ਤੁਹਾਡਾ ਸਹੀ ਸੈੱਟ। ਇੱਥੋਂ ਡਾਊਨਿੰਗ ਕਰਨੀ ਆ ਆਹ ਚੀਜ਼ ਦੀ, ਇੰਨੀ ਕੁ ਪੈਰ ਪੈਰ ਦੀ। ਟੱਕਾਂ ਤੇ ਮੈਂ ਟੱਕ ਮਿਲਾ ਦਿੰਨਾ, ਪਲੋਂਗਾ ਨਿਸ਼ਾਨ ਤੁਹਾਨੂੰ ਲਾ ਕੇ ਦਿਖਾ ਦਿੰਨਾ। ਫਿਰ ਵੀ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ, ਕਮੈਂਟ ਕਰਨਾ। ਜੇ ਆ ਗਈ ਤਾਂ ਮੇਰੀਆਂ ਭੈਣਾਂ ਨੇ ਆਪਦਾ ਫਰਜ਼ ਸਮਝ ਕੇ ਕਮੈਂਟ, ਵੀਡੀਓ ਨੂੰ ਸ਼ੇਅਰ ਫੇਸਬੁੱਕ ਤੇ ਸਾਰੇ ਕਿਤੇ ਕਰ ਦਿਆ ਕਰੋ, ਤਾਂ ਕਿ ਜਿਹੜੀਆਂ ਮੇਰੀਆਂ ਭੈਣਾਂ ਖੇਤ ਬੰਨੇ ਆ, ਖੇਤਾਂ ਦੇ ਵਿੱਚ ਘਰ ਆ, ਉਹਨੂੰ ਜਾਣ ਦੀ ਦਿੱਕਤ ਆਉਂਦੀ ਬਹੁਤ ਜ਼ਿਆਦਾ ਸਿੱਖਣ ਦੀ ਹਨਾ, ਕੰਮ ਉਹ ਸਿੱਖਣਾ ਚਾਹੁੰਦੀਆਂ, ਉਹਨਾਂ ਬਹੁਤ ਜੀ ਕਰਦਾ। ਜਾਂ ਇੱਕ ਹੋਰ ਚੀਜ਼ ਆ, ਘੱਟੋ ਘੱਟ ਤੁਸੀਂ ਆਪਦੇ ਘਰੇ ਪਾਉਣ ਵਾਲੇ ਸੂਟ ਤਾਂ ਘਰੇ ਸਿਉਂ ਲਓਗੇ ਹਨਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਿਲਾਈ ਕਿੰਨੀ ਜ਼ਿਆਦਾ ਆ। ਬਾਕੀ ਜੇ ਕੋਈ ਭੈਣ ਆਪਦਾ ਸੂਟ ਸਿਲਾਈ ਕਰਕੇ ਪਾਉਂਦੀ, ਮੈਂ ਇੱਕ ਚੀਜ਼ ਜਾਣਦਾ, ਤਾਂ ਉਹਦੀ ਫਿਟਿੰਗ ਕੋਈ ਨਹੀਂ ਬਣਾ ਸਕਦਾ ਜਿੰਨੀ ਵਧੀਆ ਉਹ ਆਪਦੀ ਉਹ ਬਣਾ ਲਊ ਆਪ। ਕਿਉਂਕਿ ਜੇ ਉਹਦਾ ਮਾੜਾ ਜਿਹਾ ਖੁੱਲ੍ਹਾ, ਉਹ ਇੱਕ ਸਿਉਣ ਹੋਰ ਮਾਰ ਲੂ, ਮਾੜਾ ਜਿਹਾ ਪੀੜੋ ਇੱਕ ਸਿਉਣ ਹੋਰ ਮਾਰ ਲੂ, ਉਹ ਜਦ ਤੱਕ ਇਹ ਸੂਟ ਜਰਾਬ ਵਾਂਗੂ ਚੜ੍ਹਦਾ ਨਹੀਂ, ਉਹ ਸ਼ੌਂਕ ਨਾਲ ਵਧੀਆ ਬਣਾਈ ਜਾਂਦੀ ਹੈ ਨਾ। ਤਾਂ ਜੇ ਆਪਾਂ ਕਿਸੇ ਤੋਂ ਕੰਮ ਕਰਾਉਣੇ ਆ, ਫਿਰ ਉਹ ਜਦੋਂ ਦੁਬਾਰੇ ਠੀਕ ਕਰਾਉਣ ਜਾਂਦੇ ਆ, ਫਿਰ ਉਹ ਕਹੂ ਤੇਰੇ ਨਹੀਂ ਪਸੰਦ ਆਉਂਦਾ, ਕਿਸੇ ਤੋਂ ਹੋਰ ਸਵਾ ਲਾ। ਹਲੋ, ਜਿਹੜੀਆਂ ਮੇਰੀਆਂ ਭੈਣਾਂ ਇਕੱਲਾ ਘਰੇ ਕੰਮ ਕਰਦੀਆਂ, ਉਹ ਵੀ ਸੂਟਾਂ ਦੀ ਸਿਲਾਈ ਸਿੱਖ ਸਕਦੀਆਂ ਆਨਲਾਈਨ ਘਰੇ ਬੈਠੀਆਂ, ਸਿਲਾਈ ਵੀ ਤੇ ਕਟਾਈ ਵੀ। ਅੱਗੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਆ ਕਰੋ ਭੈਣੋ, ਮੈਂ ਤੁਹਾਨੂੰ ਯਾਦ ਕਰਾਉਂਦਾ ਰਹਿੰਦਾ। ਯਾਨੀ ਮੈਂ ਵੇਖਦਾ ਵਿਊ ਤਾਂ ਆ ਜਾਂਦੇ ਆ ਬਹੁਤ ਜ਼ਿਆਦੇ, ਕਮੈਂਟ ਆਉਂਦੇ ਆ ਬਹੁਤ ਜ਼ਿਆਦੇ ਥੋੜ੍ਹੇ, ਲਾਈਕ ਵੀ ਬਹੁਤ ਥੋੜ੍ਹੇ ਕਰਦੇ ਹੋ ਹਨਾ। ਤਾਂ ਕਿਰਪਾ ਕਰਕੇ ਇਸ ਤਰ੍ਹਾਂ ਨਹੀਂ ਕਰਨਾ। ਮੈਂ ਦੇਖਦਾ ਬਾਹਰਲੀ ਕੰਟਰੀ ਦੇ ਵਿੱਚ ਭੈਣਾਂ ਵੇਖਦੀਆਂ, ਪਰ ਘੱਟੋ ਘੱਟ ਉਹ ਝੰਡਾ ਹੀ ਲਾ ਕੇ ਭੇਜ ਦਿਆ ਕਰੋ ਵੀ ਹਾਂ ਬਾਈ ਅਸੀਂ ਇਸ ਕੰਟਰੀ 'ਚੋਂ ਵੇਖ ਰਹੇ ਹਾਂ, ਤੁਹਾਡੀ ਵੀਡੀਓ ਸਾਨੂੰ ਵਧੀਆ ਲੱਗਦੀ ਆ। ਆ ਲਓ, ਹੁਣ ਆਪਾਂ ਜਿਹੜੇ ਪਲੋਈਆਂ ਦੇ ਆ ਨਿਸ਼ਾਨ, ਭੈਣ ਦੇ ਪਲੋਈਆਂ ਤਿਆਰ ਹੈਗੀਆਂ ਜਿਹੜੀਆਂ, ਉਹ 11 ਤੇ ਤਿਆਰ ਆ। ਆਪਾਂ 11 11.5.1 ਸੂਤ ਪੁਆਇੰਟਾਂ ਦੇ ਵਿੱਚ ਵੀ ਜਾਣਾ ਹੁੰਦਾ ਗਾ। ਇੱਥੇ ਆਪਣਾ ਇੰਨਾ ਦਬਾਅ ਆਜੂ ਵਿੱਚ, ਤਾਂ ਕਰਕੇ ਆਹ ਪੁਆਇੰਟ ਕਹਿੰਦੇ ਆਪਾਂ ਨੂੰ, ਆਹ ਤੇ ਆਹ ਹਿੱਸੇ ਨੂੰ ਪੁਆਇੰਟ, ਇੱਕ ਪੁਆਇੰਟ ਇੰਨਾ ਕੀ ਹੁੰਦਾ। ਪੁਆਇੰਟਾਂ ਦੇ ਵਿੱਚ ਜਾਓਗੇ ਨਾ, ਤੁਹਾਡੀ ਫਿਟਿੰਗਾਂ ਵੀ ਸਹੀ ਆਉਣਗੀਆਂ। ਆਹ ਲਓ, ਇਹਨੂੰ ਅਣਦੇਖਿਆ ਨਾ ਕਰਿਆ ਕਰੋ। ਪਲੋਂਗਾ ਨੀਚੇ ਨੂੰ 7 ਇੰਚ ਆ, ਇਸ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ, ਠੀਕ ਆ।
ਹੁਣ ਆਪਾਂ ਇੱਕ ਲੜ ਚੱਕਿਆ ਸੀ ਪਹਿਲੋਂ, ਦੇਖਿਓ ਹੁਣ ਦੋ ਚੱਕਾਂਗੇ। ਦੋ ਲੜ ਜਦੋਂ ਤੁਸੀਂ ਚੱਕੋਗੇ ਪੁੱਠਾ ਪਾਸਾ ਤੁਹਾਡਾ ਆ ਜਾਊਗਾ। ਬਿਲਕੁਲ ਇਸ ਤਰ੍ਹਾਂ ਪੈਨ ਦੇ ਨਾਲ ਦੇਖ ਕੇ ਸਹੀ ਆ ਜਾਣਾ। ਜਦੋਂ ਤੁਸੀਂ ਇੱਕ ਦੋ ਵਾਰੀ ਐਂ ਕਰੋਗੇ ਤਾਂ ਤੁਹਾਡਾ ਹੱਥ ਉਵੇਂ ਟਿਕ ਜੂਗਾ। ਜਿਹੜੇ ਭੈਣਾਂ ਨੂੰ ਮੇਰੀ ਕਟਾਈ ਦਾ ਤਰੀਕਾ ਜਾਂ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਉਹ ਮੈਨੂੰ ਜ਼ਰੂਰ ਕਮੈਂਟ ਕਰਿਆ ਕਰੋ। ਬਾਕੀ ਲਾਈਕ ਤਾਂ ਨਾਲ ਦੀ ਨਾਲ ਉਹਦੀ ਕਰ ਦਿਆ ਕਰੋ ਵੀਡੀਓ ਜਦੋਂ ਤੁਹਾਡੇ ਸਾਹਮਣੇ ਆਉਂਦੀ ਆ, ਤਾਂ ਇਹ YouTube ਤੋਂ ਫਿਰ ਅੱਗੇ ਅੱਗੇ ਵੀਡੀਓ ਫੇਰ ਜਾਂਦੀ ਹੈ ਜੇ ਤੁਸੀਂ ਲਾਈਕ ਕਰਦੇ ਹੋ। ਜੇ ਇਕੱਲਾ ਦੇਖ ਕੇ ਛੱਡ ਦਿੰਦੇ ਹੋ ਹਨਾ, ਫਿਰ ਉਹ ਅੱਗੇ ਨਹੀਂ ਵੀਡੀਓ ਜਾਂਦੀ ਹਨਾ। ਜਿਹੜੀਆਂ ਭੈਣਾਂ ਨੂੰ ਲੋੜ ਹੁੰਦੀ ਆ, ਲਓ ਪਲੋਂਗਾ ਨਿਸ਼ਾਨ ਮੈਂ ਚੱਕ ਤੇ ਆਹ ਆਪਣਾ ਬੈਕ ਪੱਲਾ ਅੰਦਰਲੇ ਵੀ ਚੱਕਦੇ ਆ ਸਾਈਡਾਂ ਵਾਲੇ ਨਿਸ਼ਾਨ, ਤਾਂ ਕਿ ਬਾਅਦ ਦੇ ਵਿੱਚ ਆਪਾਂ ਨੂੰ ਧਾਗਾ ਨਾ ਆਪਣਾ ਮਸ਼ੀਨ ਪਾਸੇ ਨਾ ਕਰਨੀ ਪਵੇ। ਠੀਕ ਆ ਜੀ। ਹਲੋ ਮੈਨੂੰ ਇਸ ਤਰ੍ਹਾਂ ਕਰ ਲੈਂਦੇ ਹਾਂ। ਵੀਡੀਓ ਨੂੰ ਪੂਰੀ ਧਿਆਨ ਦੇ ਨਾਲ ਦੇਖਿਆ ਕਰੋ। ਜਦੋਂ ਵੀਡੀਓ ਵੇਖਦੇ ਆ ਆਪਾਂ ਮੈਂ ਸ਼ਾਮ ਨੂੰ ਆਪਦੇ ਭਾਂਡੇ ਭੁੰਡੇ ਚੱਕ ਕੇ ਸਾਰਾ ਵਿਹਲਾ ਹੋ ਕੇ ਫਿਰ ਵੀਡੀਓ ਉੱਤੇ ਬੈਠਿਆ ਕਰੋ ਦੇਖਣ ਵਾਸਤੇ, ਤਾਂ ਕਿ ਤੁਹਾਨੂੰ ਪੂਰੀ ਚੀਜ਼ ਦੀ ਸਮਝ ਆਵੇ। ਜਦੋਂ ਤੁਸੀਂ ਕੋਲੇ ਵੀਡੀਓ ਲਾ ਲੈਣ ਨਾਲੇ ਰੋਟੀ ਪਕਾਈ ਜਾਂਦੇ ਹੋ, ਫਿਰ ਉਦੋਂ ਨਹੀਂ ਸਮਝ ਆਉਂਦੀ ਹਨਾ। ਨਿੱਕੀ ਚੀਜ਼ ਵੀ ਮਿਸ ਹੋਏ ਨੇ ਫਿਰ ਪਤਾ ਨਹੀਂ ਲੱਗਦਾ ਕਿਸੇ ਨੂੰ। ਆਹ 1.5.1 ਸੂਤ ਤੇ ਇੱਥੋਂ ਆਪਾਂ ਨਿਸ਼ਾਨ ਲਗਾਵਾਂਗੇ। ਠੀਕ ਆ। ਬਾਕੀ ਦੇਖ ਲਿਆ ਕਰੋ ਛਾਤੀ ਭਾਰੀ ਦੇ ਹਿਸਾਬ ਨਾਲ ਆਪਾਂ ਨਿਸ਼ਾਨਾਂ ਨੂੰ ਇਹ 2 ਇੰਚ ਤੇ ਵੀ ਕਰ ਸਕਦੇ ਹਾਂ। ਇੱਥੋਂ ਵੀ ਇਸੇ ਤਰ੍ਹਾਂ ਹੀ ਕਰਨਾ ਆਪਾਂ। ਠੀਕ ਆ ਜੀ। ਇਹ ਤਕਰੀਬਨ ਮੇਰੀਆਂ ਭੈਣਾਂ ਨੂੰ ਨਾ ਬਹੁਤ ਜ਼ਿਆਦਾ ਦਿਮਾਗ ਹੁੰਦਾ, ਮੈਂ ਵੇਖਦਾ ਕੁੜੀਆਂ ਦਾ, ਉਹ ਪਹਿਲੀ ਵਾਰੀ 'ਚ ਚੀਜ਼ ਫੜ ਲੈਂਦੀਆਂ ਵੀ ਹਾਂ ਕਿਵੇਂ ਆਹ ਲਾਈ ਆ ਨਿਸ਼ਾਨ। ਫਿਰ ਵੀ ਸੰਗਣਾ ਨਹੀਂ, ਤੁਹਾਡੇ ਆਪਦੇ ਭਰਾ ਦਾ ਚੈਨਲ ਆ, ਜਦੋਂ ਮਰਜ਼ੀ ਪੁੱਛੋ, ਕਮੈਂਟ ਜ਼ਰੂਰ ਕਰਨੇ ਆ। ਜਿਹੜੀਆਂ ਭੈਣਾਂ ਮੈਨੂੰ ਵਾਕਈ ਦਿਲੋਂ ਪਿਆਰ ਕਰਦੀਆਂ ਵੀ ਹਾਂ ਸਾਡਾ ਭਰਾ ਸਮਝਾਉਂਦਾ ਬਹੁਤ ਵਧੀਆ, ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਆ ਕਰੋ ਭੈਣੋ। ਜਿਹੜੀਆਂ ਭੈਣਾਂ ਮੈਨੂੰ ਬਾਹਰਲੀ ਕੰਟਰੀ ਵੇਖਦੀਆਂ ਹਨਾ, ਟਾਈਮ ਉਹਨਾਂ ਕੋਲੇ ਬਹੁਤ ਥੋੜ੍ਹਾ ਹੁੰਦਾ, ਪਰ ਫਿਰ ਵੀ ਉਹ ਸਕਿੰਟ ਹੀ ਲੱਗਦਾ ਮੇਰਾ ਹਿਸਾਬ ਨਾਲ ਇੱਕ ਲਾਈਕ ਕਰਨ ਤੇ। ਝੰਡਾ ਹੀ ਭੇਜ ਦਿਆ ਕਰੋ ਜੇ ਤੁਹਾਡੇ ਕੋਲ ਲਿਖਣ ਦਾ ਵੀ ਟਾਈਮ ਨਹੀਂ ਹੁੰਦਾ। ਅਸੀਂ ਇਸ ਦੇਸ਼ ਚੋਂ ਦੇਖ ਰਹੇ ਹਾਂ, ਕੋਈ ਇਟਲੀ ਚੋਂ, ਜਰਮਨ ਚੋਂ, ਕੈਨੇਡਾ ਚੋਂ, ਅਮਰੀਕਾ ਚੋਂ ਹਨਾ, ਤਾਂ ਉਹ ਘੱਟੋ ਘੱਟ ਝੰਡਾ ਹੀ ਭੇਜ ਦਿਆ ਕਰੋ ਵੀ ਆਹ ਲਓ ਬਈ ਅਸੀਂ ਇੱਥੋਂ ਦੇਖ ਰਹੇ ਹਾਂ ਤੈਨੂੰ। ਉਹਦਾ ਮੈਨੂੰ ਹੌਸਲਾ ਇਹ ਮਿਲਦਾ ਵੀ ਹਾਂ ਠੀਕ ਆ। ਹਲੋ ਪਲੋਂਗਾਂ ਦੇ ਨਿਸ਼ਾਨ ਮੈਂ ਸਾਰੇ ਚੱਕ ਤੇ, ਕਿਸੇ ਚੀਜ਼ ਦੀ ਨਹੀਂ ਸਮਝ ਆਈ ਕਮੈਂਟ ਬਾਕਸ ਦੇ ਵਿੱਚ ਲਿਖਣਾ, ਜੇ ਆ ਗਈ ਤਾਂ ਫਿਰ ਤਾਂ ਲਿਖਣਾ ਹੀ ਲਿਖਣਾ ਹਨਾ। ਤਾਂ ਮੇਰੀ ਕਟਿੰਗ ਦੇਖ ਕੇ ਜਿਹੜੀਆਂ ਭੈਣਾਂ ਸੂਟ ਸਹੀ ਆ ਰਹੇ ਜਿਨ੍ਹਾਂ ਦੇ, ਉਹ ਮੈਨੂੰ ਜ਼ਰੂਰ ਦੱਸਿਓ ਅੱਜ ਵੀ ਹਾਂ ਸਹੀ ਆ ਰਹੇ ਆ, ਸਾਨੂੰ ਆਹ ਚੀਜ਼ਾਂ ਦੀ ਦਿੱਕਤ ਆਉਂਦੀ ਆ ਦੂਰ ਹੋ ਗਈ, ਹਜੇ ਸਾਡੀ ਆਹ ਸਮੱਸਿਆ। ਨਾਪ ਇਹ ਮੈਂ ਲਿਖ ਹੀ ਦਿੰਦਾ ਹੁੰਦਾ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ, ਹੁਣ ਮੈਂ ਇੱਥੇ ਨਾਪ ਲਿਖ ਦਿੰਦਾ। ਜਿਹੜਾ ਗਲਾ ਇਹਨਾਂ ਦਾ ਅਗਲਾ ਉਹ 6.5, ਆਪਾਂ ਇੱਥੇ 6.5 ਲਿਖ ਦੇਣਾ। ਠੀਕ ਆ ਜੀ। ਇੱਥੇ ਜਿੰਨੀ ਇਹਨਾਂ ਦੀ ਛਾਤੀ ਆ, ਛਾਤੀ ਉੱਪਰ ਹੋਏਗੀ 19 ਇੰਚ, ਇੱਥੇ ਆਪਾਂ ਲਿਖਾਂਗੇ 19 ਇੰਚ। ਕਮਰ ਹੈਗੀ ਆ 17.5, ਇੱਥੇ ਲਿਖਾਂਗੇ 17.5। ਹਿੱਪ ਹੈਗੀ 20, ਆਪਾਂ ਇਹਨਾਂ ਦੇ ਜਿਹਦੇ ਐਂ ਦੇਖ ਲਿਆ ਕਰੋ ਤੁਸੀਂ, ਮੰਨ ਕੇ ਚਲੋ ਹੁਣ ਆਪਾਂ ਇਹਨਾਂ ਦੇ ਪਾਈਪਿੰਗ ਲਾਵਾਂਗੇ ਨਾ, ਤਾਂ ਉਹ ਪਾਈਪਿੰਗ ਆ ਜਿਹੜੀ ਉਹ ਆਪਦੀ ਨਾ ਥਾਂ ਲੈਂਦੀ ਆ, ਇੰਨੀ ਕੁ ਥਾਂ ਜਦੋਂ ਲੈਂਦੀ ਆ ਪਾਈਪਿੰਗ, ਤੁਹਾਡਾ ਹਿੱਪ ਤੋਂ ਸੂਟ ਟਾਈਟ ਹੋ ਜਾਂਦਾ। ਉਹ ਤੁਸੀਂ ਆਪਦੇ ਹਿਸਾਬ ਦੇ ਨਾਲ ਨਾ 2 ਕੁ ਸੂਤ ਖੁੱਲ੍ਹਾ ਰੱਖ ਦਿਆ ਕਰੋ। ਯਾਨੀ 20 ਹਿੱਪ ਆ ਨਾ ਇਹਨਾਂ ਦੀ, ਮੈਂ 20.25 ਤਾਂ ਕਰਤੀ ਵੀ ਜਦੋਂ ਪਾਈਪਿੰਗ ਲੱਗੂਗੀ ਤਾਂ ਉਹ ਆਪਦਾ ਥਾਂ ਲੈ ਲੂ, ਇੱਥੋਂ ਟਾਈਟ ਹੋ ਜੂ। ਫਿਰ ਤੁਹਾਨੂੰ ਪਾਈਪਿੰਗ ਪੱਟਣੀ ਪਊ, ਤਰਪਾਈ ਪੱਟਣੀ ਪਊਗੀ, ਸਾਰਾ ਕੁਝ ਪੱਟਣਾ ਪਊਗਾ। ਇਹ ਚੀਜ਼ਾਂ ਦਾ ਮੇਰੀਆਂ ਭੈਣਾਂ ਨੇ ਖਾਸ ਖਿਆਲ ਰੱਖਣਾ। ਜਿਹਦੀ ਆਪਾਂ ਪਾਈਪਿੰਗ ਲਾਉਣੀ ਆ ਉਹਦੇ ਇੰਨਾ ਕੁ ਵੱਧ ਰੱਖ ਲਿਆ ਕਰੋ, ਬਿਲਕੁਲ ਧਿਆਨ ਦੇ ਨਾਲ, ਠੀਕ ਆ। ਤਾਂ ਭਾਵੇਂ ਤੁਸੀਂ ਗਾਹਕ ਨੂੰ ਵੀ ਦੱਸ ਦਿਆ ਕਰੋ ਵੀ ਇੰਨਾ ਕੁ ਸੂਟ ਖੁੱਲ੍ਹਾ ਰੱਖਣਾ ਪਊਗਾ, ਵੀ ਨਹੀਂ ਤਾਂ ਇਹ ਟਾਈਟ ਹੋ ਜਾਊਗਾ ਇੱਥੋਂ ਹਿੱਪ ਤੋਂ, ਠੀਕ ਆ। ਜੇ ਫਿਰ ਕੋਈ ਕਹਿ ਕੀ ਕਰਾਉਂਦਾ ਮੈਂ ਤਾਂ ਇੰਨੀ ਰੱਖਦੀ, ਫਿਰ ਤੁਸੀਂ ਕਰ ਦਿਆ ਕਰੋ ਭਾਵੇਂ, ਪਰ ਆਪਾਂ ਥੋੜ੍ਹਾ ਜਿਹਾ ਆਪਦੇ ਹਿਸਾਬ ਨਾਲ ਚੱਲਣਾ ਹੁੰਦਾ ਵੀ ਖੁੱਲ੍ਹਾ ਰੱਖਣਾ ਹੁੰਦਾ। ਲਓ ਇਹਦੇ ਬਾਹਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿੱਥੋਂ ਬਾਹਾਂ ਕੱਢਾਂਗੇ, ਕਿੱਥੇ ਕਿੱਥੇ ਜੋੜ ਪਾਵਾਂਗੇ, ਹਨਾ। ਜੋੜ ਪੈਂਦੇ ਹੁੰਦੇ ਆ ਤਕਰੀਬਨ, ਕਈ ਭੈਣਾਂ ਕਨਫਿਊਜ਼ ਹੋ ਜਾਂਦੀਆਂ ਵੀ ਟੇਲਰ ਮਾਸਟਰ ਜੋੜ ਪਾਉਂਦੇ ਨਹੀਂ, ਹਨਾ। ਜੋੜ ਸਾਰਿਆਂ ਨੂੰ ਭੈਣੋਂ ਪਾਉਣਾ ਹੀ ਪੈਂਦਾ, ਕਿਉਂਕਿ ਕੱਪੜੇ ਉਸ ਤਰ੍ਹਾਂ ਆਉਂਦਾ ਗਾ ਆਪਣਾ। ਚਲੋ ਮੈਂ ਪਹਿਲਾਂ ਇਹਦੀ ਇੰਟਰਲੋਕ ਕੱਟ ਦਿਆਂ, ਫਿਰ ਆਪਾਂ ਦੇਖਾਂਗੇ ਆਪਾਂ ਨੂੰ ਕਿੱਥੇ ਕਿੱਥੇ ਲੋੜ ਆ ਜੋੜ ਪਾਉਣ ਦੀ। ਲਓ ਜੀ, ਬਾਰਡਰ ਦੇ ਨਾਲ ਬਾਰਡਰ ਮਿਲਾ ਕੇ ਚੰਗੀ ਤਰ੍ਹਾਂ ਦੇਖਣਾ ਸਹੀ ਆ। ਚਲੋ ਆਹ ਵੀ ਆ ਗਿਆ ਸਹੀ, ਇੱਧਰ ਵੀ ਸਹੀ ਆ। ਪ੍ਰੈਸ ਇੱਕ ਵਾਰੀ ਲੋੜ ਪਊ ਆਪਾਂ ਨੂੰ, ਗਰਮ ਤੇ ਲਾ ਲੈਂਦੇ ਆ। ਪ੍ਰੈਸ ਕੋਲੇ ਹਮੇਸ਼ਾ ਹੀ ਲਾ ਕੇ ਰੱਖਿਆ ਕਰੋ ਜਦੋਂ ਆਪਾਂ ਕੱਪੜੇ ਸਿਲਾਈ ਕਰਦੇ ਆ, ਠੀਕ ਆ ਜੀ। ਬਾਂਹ ਜਿਹੜੀ ਹੈਗੀ ਇਹਨਾਂ ਦੀ 16.5 ਇੰਚ ਆ। ਸੈਂਟਰ 'ਚ ਹੀ ਪਾ ਦਈਏ ਜੋੜ ਕਿ ਨੀਚੇ ਪਾ ਦਈਏ? ਨੀਚੇ ਪਾ ਦੇ ਦੇਖ ਕੇ ਨਾ, ਫਿਰ ਇੱਥੇ ਆ ਜਾਊਗਾ ਜ਼ਿਆਦਾ। ਤਾਂ ਮੋਢਾ ਹੈਗਾ ਇਹਨਾਂ ਦਾ 17.5, ਜੋੜ ਆਪਾਂ ਥੋੜਾ ਨੀਚੇ ਹੀ ਪਾ ਦੇਂਗੇ, ਇੱਥੇ ਆ ਜਾਊਗਾ ਉਹ, ਠੀਕ ਆ। ਜੇ ਆਪਾਂ ਜ਼ਿਆਦਾ ਜੋੜ ਇੱਥੇ ਦਿਖਾਣੇ ਫਿਰ ਉਹ ਵੀ ਇੱਥੇ ਭੈੜਾ ਲੱਗਦਾ। ਇਹ ਚੀਜ਼ਾਂ ਤੁਸੀਂ ਨਾ ਥੋੜਾ ਜਿਹਾ ਆਪਦੇ ਹਿਸਾਬ ਦੇ ਨਾਲ ਕਰ ਲਿਆ ਕਰੋ। ਹਾਂ ਇੱਥੋਂ, ਠੀਕ ਹੈ ਜੀ। ਹੁਣ ਮੈਂ ਇਹਦੇ ਕਰੀਜ਼ ਬਣਾ ਲੂੰਗਾ ਇੱਕ ਵਾਰੀ ਵਿਚਾਲੇ ਇਸ ਤਰ੍ਹਾਂ। ਜਦੋਂ ਆਪਾਂ ਇਹ ਕਰੀਜ਼ ਬਣਾ ਲਾਂਗੇ ਫਿਰ ਆਪਣਾ ਜੋੜ ਉਨਾ ਹੀ ਵਧੀਆ ਪੈ ਜਾਂਦਾ। ਜਦੋਂ ਵੀ ਸੂਟ ਤੁਸੀਂ ਭੈਣੋਂ ਕੱਟਣਾ, ਪ੍ਰੈਸ ਕੋਲੇ ਗਰਮ ਲਾ ਲਿਆ ਕਰੋ। ਪ੍ਰੈਸ ਲਾ ਕੇ ਕਿਸੇ ਮੇਰੀ ਭੈਣ ਨੇ ਭੁੱਲਣਾ ਨਹੀਂ, ਸਿੱਧੀ ਕੱਪੜੇ ਦੇ ਪ੍ਰੈਸ ਰੱਖਣੀ ਨਹੀਂ, ਕੱਪੜਾ ਰੱਖਿਆ ਕਰੋ ਕੋਲੇ ਐਕਸਟਰਾ, ਉਹਤੇ ਪਹਿਲਾਂ ਪ੍ਰੈਸ ਲਾ ਲਿਆ ਕਰੋ ਵੀ ਸੂਟ ਕਈ ਵਾਰੀ ਆਪਣਾ ਮੱਚਣ ਦਾ ਡਰ ਰਹਿੰਦਾ। ਹਲੋ, ਮੈਂ ਤੁਹਾਨੂੰ ਉਹੀ ਗੱਲਾਂ ਦੱਸਦਾ ਜਿਹੜੀਆਂ ਰੋਜ਼ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਨਾ। ਕਈ ਵਾਰੀ ਕੀ ਹੁੰਦਾ ਵੀ ਆਪਾਂ ਪ੍ਰੈਸ ਲਾਈ ਬੈਠੇ ਹਾਂ, ਭੁੱਲ ਗਏ, ਦਿਮਾਗ ਚੋਂ ਗੱਲ ਨਿਕਲ ਗਈ, ਇੱਕਦਮ ਚੱਕ ਕੇ ਸੂਟ ਤੇ ਲਾਈ ਤੇ ਉਹ ਆਪਣਾ ਸੂਟ ਮੱਚ ਜਾਂਦਾ। ਇਹ ਗਲਤੀ ਕਦੇ ਨਹੀਂ ਕਰਨੀ। ਇਹ ਸਾਡੇ ਨਾਲ ਜਦੋਂ ਆਪਾਂ ਕੰਮ ਸ਼ੁਰੂ ਕਰਦੇ ਸੀ, ਸਿੱਖਦੇ ਹੁੰਦੇ ਸੀ, ਉਦੋਂ ਹੋਈਆਂ ਵੀਆਂ, ਤਾਂ ਹੀ ਤੁਹਾਨੂੰ ਦੱਸਦੇ ਆ ਵੀ ਪ੍ਰੈਸ ਸਿੱਧੀ ਕੱਪੜੇ ਤੇ ਨਹੀਂ ਲਾਉਣੀ। 16.5 ਬਾਂਹ ਇਹਨਾਂ ਦੀ, ਆਪਾਂ 17.1 ਰੱਖਾਂਗੇ ਇੱਥੋਂ, ਠੀਕ ਆ। 17.1 ਆਪਾਂ ਤਾਂ ਰੱਖੀ ਆ ਵੀ ਮਾੜਾ ਮੋਟਾ ਕਾਣ ਕੂਣ ਹੋ ਜਾਂਦਾ, ਠੀਕ ਆ। ਜੋੜ ਆਪਾਂ ਇਹਦੇ ਪਾਵਾਂਗੇ ਇੱਥੇ ਵੀ ਤਾਂ ਕਿ ਉਹ ਸਿਲਾਈ ਦੇ ਤਕਰੀਬਨ ਵਿੱਚ ਹੀ ਆ ਜਾਏ, ਮਾੜਾ ਮੋਟਾ ਜਿਹੜਾ ਵਧੂ ਘਟੂਗਾ ਉਹਨੂੰ ਆਪਾਂ ਦੇਖ ਲਾਂਗੇ। ਬਾਕੀ ਜਿਹੜਾ ਭੈਣਾਂ ਦਾ ਇੰਟਰਲੋਕ ਹੈਗੀ ਜਿਨ੍ਹਾਂ ਦੇ ਕੋਲੇ, ਠੀਕ ਆ। ਜਿਨ੍ਹਾਂ ਦੇ ਕੋਲ ਇੰਟਰਲੌਕ ਹੈਗੀ ਆ ਪਰ ਫਿਰ ਵੀ ਉਹ ਸਾਰਾ ਸੂਟ ਬਣਾ ਕੇ ਇੰਟਰਲੌਕ ਮਾਰਦੀਆਂ, ਉਹ ਗਲਤੀ ਨਹੀਂ ਕਰਨੀ। ਕੋਸ਼ਿਸ਼ ਕਰੂੰਗਾ ਮੈਂ ਇਸ ਟੌਪਿਕ ਤੇ ਵੀਡੀਓ ਲੈ ਕੇ ਆਵਾਂ ਇੱਕ ਅੱਧੀ ਵੀ ਕਿਵੇਂ ਸੂਟ ਦੇ ਜੋੜ ਪਾਉਣਾ, ਕਦੋਂ ਇੰਟਰਲੌਕ ਮਾਰਨੀ ਆ। ਤੁਹਾਨੂੰ ਇਹ ਚੀਜ਼ ਹੁਣੀ ਦੱਸ ਦੂੰਗਾ ਵੀ ਕਿਵੇਂ ਇੰਟਰਲੌਕ ਮਾਰਨੀ ਹੈ ਹਨਾ। ਬਾਕੀ ਦੱਸ ਦਿਆ ਕਰੋ ਕਮੈਂਟ ਬਾਕਸ ਦੇ ਵਿੱਚ ਜਾ ਕੇ ਬਾਈ ਬਹੁਤ ਘੈਂਟ ਲੱਗਿਆ ਤਰੀਕਾ। ਮੋਢਾ 17.5 ਦਬਾਅ ਆਪਾਂ ਰੱਖਾਂਗੇ, ਜਿੰਨਾ ਜੋੜ ਪਊਗਾ ਤਾਂ 2.5-3 ਇੰਚ ਦਾ ਜੋੜ ਪਊਗਾ, ਉਹ ਆਪਾਂ ਇੱਥੋਂ ਮਿਣ ਕੇ ਰੱਖ ਲੈਂਦੇ ਹਾਂ। ਹਰ ਇੱਕ ਚੀਜ਼ ਨੂੰ ਤੁਸੀਂ ਨਾ ਅੰਦਾਜ਼ਾ ਨਹੀਂ ਮਾਰਨਾ, ਮਿਣ ਕੇ ਰੱਖਿਆ ਕਰੋ, ਨਾਲੇ ਕੱਪੜਾ ਬਾਹਲਾ ਖਰਾਬ ਨਹੀਂ ਹੁੰਦਾ ਆਪਣਾ। ਆ ਮੈਂ ਕਰੀਬ ਪਾ ਲੈਂਦਾ ਜਿੰਨਾ ਆਪਾਂ ਨੂੰ ਲੋੜ ਆ ਜੋੜ ਦੀ, ਤੇ ਜੋੜ ਦਾ ਆਪਾਂ ਚੜਾ ਕਰਕੇ ਰੱਖਣਾ। ਮੇਰੀ ਜਿਹੜੀ ਭਾਸ਼ਾ ਦੀ ਜੇ ਕਿਸੇ ਭੈਣ ਨੂੰ ਸਮਝ ਨਹੀਂ ਆਉਂਦੀ ਹਨਾ, ਤਾਂ ਉਹ ਮੈਨੂੰ ਦੱਸ ਦਿਆ ਕਰੋ, ਫਿਰ ਮੈਂ ਉਵੇਂ ਹਿਸਾਬ ਨਾਲ ਕਿਸੇ ਤੋਂ ਸਮਝਵਾ ਦਿਆ ਕਰੂੰ। ਜੇ ਕੋਈ ਹਿੰਦੀ ਭੈਣ ਚੈਨਲ ਵੇਖਦੀ ਹੈ ਮੇਰਾ, ਉਹਨੂੰ ਭਾਸ਼ਾ ਦੀ ਸਮਝ ਨਹੀਂ ਆਉਂਦੀ ਮੈਂ ਕੀ ਕਹਿ ਰਿਹਾ ਹਨਾ, ਫਿਰ ਮੈਂ ਕੋਸ਼ਿਸ਼ ਕਰੂੰਗਾ ਵੀ ਉਹ ਚੀਜ਼ ਨੂੰ ਹਿੰਦੀ ਤੇ ਇੱਕ ਵੀਡੀਓ ਬਣਾਈ ਜਾਵੇ। ਹਲੋ ਹੁਣ ਜਿਹੜਾ ਮੋਢਾ ਹੈਗਾ ਇਹਨਾਂ ਦਾ ਉਹ 17.5, ਆਪਾਂ ਨੇ 18.5, 19 ਤੇ ਨਿਸ਼ਾਨ ਲਗਾ ਲਿਆ ਇੱਕ ਵਾਰੀ, ਠੀਕ ਆ। ਇੱਥੋਂ ਤੁਸੀਂ ਇੱਕ ਵਾਰੀ ਸਿੱਧਾ ਕਰ ਲਿਆ ਕਰੋ ਇਸ ਤਰ੍ਹਾਂ। ਨੀਚੇ ਨੂੰ ਆਪਾਂ ਨੇ 3 3.25 ਕਰਨਾ ਗਲਾਈ ਆਹ ਵਾਲੀ, ਠੀਕ ਆ, 3.25। ਬਾਂਹ ਦੀ ਮੂਹਰੀ ਕਿੰਨੀ ਆ ਉਹ 11 ਇੰਚ ਆ, ਆਪਾਂ 15 ਰੱਖ ਲਈ ਆ ਜੋੜ ਇਸ ਤਰ੍ਹਾਂ। ਜਿਹੜੀ ਮੈਂ ਤੁਹਾਨੂੰ ਹੁਣ ਚੀਜ਼ ਸਭ ਤੋਂ ਥੋੜੀ ਜ਼ਰੂਰੀ ਆ ਉਹ ਦੱਸੂਗਾ ਵੀ ਕੀ ਕਰਨਾ। ਜਿਹੜੀਆਂ ਭੈਣਾਂ ਇੰਟਰਲੌਕ ਵਰਤਦੀਆਂ, ਜਿਹੜੀਆਂ ਭੈਣਾਂ ਕੱਪੜੇ ਸਿਲਾਈ ਕਰਦੀਆਂ ਪਰ ਉਹ ਇੰਟਰਲੌਕ ਨਹੀਂ ਮਾਰਦੀਆਂ, ਕਿਰਪਾ ਕਰਕੇ ਭੈਣੋ ਕੰਮ ਨੂੰ ਥੋੜ੍ਹਾ ਜਿਹਾ ਹੋਰ ਵਧਾਓ, ਇੰਟਰਲੌਕ ਜ਼ਰੂਰ ਲਿਆਓ। ਇੰਟਰਲੌਕ ਦਾ ਜਿਹੜਾ ਰੇਟ ਆ ਮੇਰੇ ਹਿਸਾਬ ਨਾਲ ਉਹ 3000 3500 ਦੀ ਵਧੀਆ ਇੰਟਰਲੌਕ ਆ ਜਾਊ। ਪੁਰਾਣੀ ਇੰਟਰਲੌਕ ਕਦੇ ਨਾ ਲਓ, ਨਵੀਂ ਹੀ ਲਓ ਚੀਜ਼ ਨੂੰ ਹਨਾ। ਇੱਕ ਵਾਰੀ ਆਪਾਂ ਨੂੰ ਪੈਸੇ ਲੱਗ ਜਾਂਦੇ, ਫਿਰ ਆਪਾਂ ਨੂੰ ਲੋੜ ਨਹੀਂ। ਲਓ ਆਪਾਂ ਨਿਸ਼ਾਨ ਲਾ ਤਾ। ਜਿਹੜੀਆਂ ਭੈਣਾਂ ਵਿਆਹ ਤੋਂ ਪਹਿਲਾਂ ਕੱਪੜੇ ਸਿਲਾਈ ਕਰਦੀਆਂ, ਫਿਰ ਉਹ ਆਪਦੀ ਇੰਟਰਲੌਕ ਤੁਸੀਂ ਨਾਲ ਹੀ ਲਿਜਾ ਸਕਦੇ ਹੋ। ਇੰਟਰਲੌਕ ਤਾਂ ਕਰਕੇ ਨਵੀਂ ਲੈ ਲਿਆ ਕਰੋ, ਨਾ ਹੀ ਕੋਈ ਉਹਨੂੰ ਦਿੱਕਤ ਆਵੇ। ਇੱਕ ਵਾਰੀ ਮਸ਼ੀਨ ਇਹ ਤੁਸੀਂ ਨਵੀਂ ਲੈ ਲਈ ਤਾਂ ਬਾਅਦ ਚ ਖਰਾਬ ਇਹ ਨਹੀਂ ਹੁੰਦੀ। ਲਓ ਇੱਕ ਵਾਰੀ ਮੈਨੂੰ ਕੱਟ ਦਿਆਂ, ਫਿਰ ਤੁਹਾਨੂੰ ਦੱਸੂ ਮੈਂ ਕੀ ਕਹਿ ਰਿਹਾ, ਇੰਟਰਲੌਕ ਕਾਹਦੇ ਵਾਸਤੇ ਲੋੜ ਆਪਾਂ ਨੂੰ। ਯਾਨੀ ਜਿਹੜਾ ਤੁਹਾਡੇ ਤੋਂ ਇੱਕ ਵਾਰੀ ਕੱਪੜਾ ਸਿਲਾਈ ਕਰਾ ਕੇ ਲੈ ਜੇ, ਉਹ ਵਾਰ-ਵਾਰ ਤੁਹਾਡੇ ਕੋਲ ਹੀ ਆਵੇ। ਆਪਾਂ ਜੋੜ ਪਾ ਤਾ, ਠੀਕ ਆ। ਮੇਰਾ ਕਹਿਣ ਦਾ ਮਤਲਬ ਜਿਹੜਾ ਆਪਾਂ ਜੋੜ ਪਾਵਾਂਗੇ, ਤੁਸੀਂ ਇਹਨੂੰ ਬਣਾ ਲਿਆ, ਇੱਥੋਂ ਵੀ ਛੱਡਤਾ ਇੰਟਰਲੌਕ ਕਰਨ ਨੂੰ, ਬਾਅਦ ਚ ਮਾਰੂੰਗਾ ਇੱਥੋਂ ਵੀ। ਇੱਥੇ ਨਾ ਦੀ ਫਲੂਸੜੇ ਨਿਕਲਣ ਲੱਗ ਜਾਂਦੇ ਆ, ਦੇਖੋ ਐ ਨਿਕਲਦੇ ਨਾ, ਤੁਸੀਂ ਵੇਖਦੇ ਨਾ। ਜੋੜ ਪਾ ਕੇ ਮੈਂ ਤੁਹਾਨੂੰ ਕੱਟ ਕੇ ਦਿਖਾਉਣਾ, ਸਾਰਾ ਤੁਹਾਨੂੰ ਸੌਖਾ ਤਰੀਕਾ ਦੱਸੂ। ਇਸੇ ਤਰ੍ਹਾਂ ਹੀ ਜਿਹੜੇ ਭੈਣਾਂ ਘਰੇ ਕੱਪੜੇ ਸਿਉਂਦੀਆਂ, ਜੈਂਟਸ ਜਾਂ ਲੇਡੀਜ਼, ਉਹ ਕਾਲਰ ਕਫ ਚੜਾਉਣ ਤੋਂ ਪਹਿਲਾਂ ਬਾਹਾਂ ਦੇ ਇੰਟਰਲੋਕ ਪਹਿਲਾਂ ਮਾਰਿਆ ਕਰੋ। ਇਸੇ ਤਰ੍ਹਾਂ ਹੀ ਪਜਾਮੇ ਦੇ ਇੰਟਰਲੋਕ ਪਹਿਲਾਂ ਮਾਰਿਆ ਕਰੋ। ਨਹੀਂ ਸਮਝ ਆਉਂਦੀ ਤਾਂ ਮੈਂ ਇਸ ਟੌਪਿਕ ਤੇ ਇੱਕ ਵੀਡੀਓ ਅਲੱਗ ਤੋਂ ਬਣਾ ਦੂੰਗਾ ਵੀ ਬਾਈ ਸਾਨੂੰ ਐ ਨਹੀਂ ਸਮਝ ਆਉਂਦੀ, ਕਰਕੇ ਦਿਖਾਓ ਵੀ ਕਿਵੇਂ ਇੰਟਰਲੋਕ ਪਹਿਲਾਂ ਮਾਰਨ ਤੁਸੀਂ ਕਹਿ ਰਹੇ ਹੋ। ਮੰਨ ਕੇ ਚਲੋ ਆਹ ਆਪਾਂ ਨੇ ਜੋੜ ਲਾ ਲਿਆ ਹਨਾ, ਜੋੜ ਲਾ ਕੇ ਹੁਣ ਪਹਿਲੇ ਇੰਟਰਲੋਕ ਮਾਰਨੀ ਹੈ, ਬਾਂਹ ਵਿੱਚ ਨਹੀਂ ਚੜਾਉਣੀ ਹਜੇ, ਇੱਧਰ ਵੀ ਨਹੀਂ ਮੋੜਨਾ। ਇੱਥੇ ਤੁਸੀਂ ਇੰਟਰਲੋਕ ਮਾਰ ਲਈ ਨਾ, ਫਿਰ ਉਸ ਇੰਟਰਲੋਕ ਤੇ ਪ੍ਰੈਸ ਮਾਰ ਲੈਣੀ ਇਸ ਤਰ੍ਹਾਂ, ਬਿਲਕੁਲ ਸਫਾਈ ਆ ਜਾਊਗੀ। ਇਸ ਤਰ੍ਹਾਂ ਕਰਕੇ ਸਿੱਧਾ ਇੱਧਰ ਦੀ ਫਿਰ ਪ੍ਰੈਸ ਮਾਰਨੀ, ਫਿਰ ਤੁਸੀਂ ਇਹਨੂੰ ਮੋੜ ਦਿਓ, ਤੁਹਾਡੀ ਇੰਟਰਲੋਕ ਬਿਲਕੁਲ। ਆਹ ਮੈਂ ਤੁਹਾਨੂੰ ਆਪਦਾ ਨਾ ਕਫ ਖੋਲ ਕੇ ਦਿਖਾਉਣਾ, ਦੇਖੋ ਆਹ ਤਾਂ ਇਹਦੀ ਗਲਤ ਵੱਜੀ ਹੋਈ ਆ, ਮੈਂ ਤੁਹਾਨੂੰ ਹੋਰ ਸੂਟ ਦੇ ਦਿਖਾਊਂਗਾ ਵੀ ਕਫ ਚੜਾਉਣ ਤੋਂ ਪਹਿਲਾਂ ਜਿਹੜੀ ਇੰਟਰਲੋਕ ਵੱਜ ਜਾਂਦੀ ਆ, ਉਹ ਕਫ ਦੇ ਵਿੱਚ ਆ ਜਾਂਦੀ ਹੈ ਬਿਲਕੁਲ, ਕਿਤੋਂ ਇੰਨਾ ਕੁ ਧਾਗਾ ਵੀ ਨਹੀਂ ਨਿਕਲਦਾ ਹਨਾ। ਕਈ ਵਾਰੀ ਆਪਾਂ ਦੇਖਿਆ ਫਲੂਸੜੇ ਨਿਕਲਣ ਲੱਗ ਜਾਂਦੇ, ਉਹ ਫਲੂਸੜੇ ਇੱਥੋਂ ਨਿਕਲਣਗੇ ਜੇ ਤੁਸੀਂ ਸੂਟ ਨੂੰ ਬਣਾ ਕੇ ਬਾਅਦ ਚ ਇੰਟਰਲੋਕ ਮਾਰੋਗੇ। ਜੋੜ ਤੇ ਇੰਟਰਲੋਕ ਪਹਿਲਾਂ ਮਾਰ ਲਿਆ ਕਰੋ। ਇਸੇ ਤਰ੍ਹਾਂ ਹੀ ਭੈਣੋ ਪਜਾਮਾ ਜਦੋਂ ਤੁਸੀਂ ਬਣਾਉਣਾ ਹੋ, ਲੇਡੀਜ਼ ਆਹ ਪਲਾਜੋ ਕਹਿੰਦੇ ਹੋ, ਤਾਂ ਲਾਸਟਿਕ ਪਾਉਣ ਤੋਂ ਪਹਿਲਾਂ ਸਾਰੀ ਸਿਲਾਈ ਤੇ ਕੱਚੀ ਪਾਉਣ ਤੀਕਰ ਇੰਟਰਲੋਕ ਸਾਈਡ ਤੇ ਪਹਿਲਾਂ ਮਾਰ ਲਿਆ ਕਰੋ, ਉਹਨਾਂ ਬਹੁਤ ਜ਼ਿਆਦਾ ਸਫਾਈ ਹੁੰਦੀ। ਜੇ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਟੇਲਰ ਮਾਸਟਰ ਕੰਮ ਕਮਿਸ਼ਨ ਤੇ ਦੇਣ, ਤਾਂ ਇਹ ਚੀਜ਼ਾਂ ਮੇਰੀਆਂ ਧਿਆਨ ਦੇ ਵਿੱਚ ਜ਼ਰੂਰ ਲਿਆਇਓ ਹਨਾ। ਜਿਹੜੀਆਂ ਭੈਣਾਂ ਨੂੰ ਮੇਰੀ ਅੱਜ ਵਾਲੀ ਵੀਡੀਓ ਘੈਂਟ ਲੱਗੀ, ਉਹ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਜੇ ਕੋਈ ਟੇਲਰ ਮਾਸਟਰ ਭਰਾ ਮੈਨੂੰ ਵੇਖਦਾ, ਉਹ ਵੀ ਮੈਨੂੰ ਪਰਸਨਲ WhatsApp ਤੇ ਵੀ ਹਾਈ ਭੇਜਿਓ ਹਨਾ। ਤੇ ਜੇ ਕੋਈ ਸਮਾਨ ਵਗੈਰਾ ਨੂੰ ਕਿਸੇ ਨੂੰ ਲਿਆਉਣ ਦੀ ਕਾਲਰ ਕਫ ਦਿੱਕਤ ਆਉਂਦੀ ਆ, ਉਹਨਾਂ ਦੇ ਕਾਲਰ ਕਫ ਸੁੰਗੜ ਜਾਂਦੇ ਆ, ਉਹ ਮੇਰੇ ਨਾਲ ਸੰਪਰਕ ਕਰਕੇ ਜੇ ਕੋਈ ਬਠਿੰਡੇ ਦੇ ਲਾਗੇ ਛਾਗੇ ਆ, ਉਹ ਮੈਂ ਇਕੱਠਾ ਸਮਾਨ ਮੰਗਵਾਉਣਾ ਹੁੰਦਾ, ਫਿਰ ਮੈਂ ਤੁਹਾਨੂੰ ਇੱਥੋਂ ਇਕੱਠਾ ਮੰਗਵਾ ਦੂੰਗਾ, ਤੁਸੀਂ ਇੱਥੋਂ ਵੀ ਮੇਰੇ ਕੋਲੋਂ ਲਿਜਾ ਸਕਦੇ ਹੋ। ਠੀਕ ਆ ਜੀ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ। ਬਾਕੀ ਜੇ ਕੋਈ ਭਰਾ ਜਾਂ ਮੇਰਾ ਭੈਣ ਸਾਡੇ ਤੋਂ ਕੱਪੜੇ ਸਿਲਾਈ ਕਰਾਉਣਾ ਚਾਹੁੰਦਾ, ਉਹ ਫੋਨ ਕਰਕੇ ਹੀ ਆਉਣਾ। ਜੇ ਕੋਈ ਬਾਹਰਲੀ ਕੰਟਰੀ ਚੋਂ ਆ, ਉਹ ਫੋਨ ਤੇ ਸੰਪਰਕ ਕਰ ਲਿਓ, ਅਸੀਂ ਕਢਾਈ ਵਗੈਰਾ ਆਪੇ ਕਰਾ ਕੇ ਤੁਹਾਨੂੰ ਜਿੱਥੇ ਕਹੋਗੇ ਉਸੇ ਕੰਟਰੀ ਕੱਪੜੇ ਕੋਰੀਅਰ ਵਗੈਰਾ ਕਰਵਾ ਦਿਆਂਗੇ। ਠੀਕ ਆ ਜੀ। ਭਾਵੇਂ ਉਹ ਕੁੜਤਾ ਪਜਾਮਾ, ਭਾਵੇਂ ਲੇਡੀ ਸੂਟ ਆ, ਭਾਵੇਂ ਪੈਂਟ ਸ਼ਰਟ ਆ। ਅੱਜ ਵਾਲੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।